ਤੀਰ ਕਮਾਨ ਦੀ ਹਵਾ ਜੀ ਨਿਕਲ।
ਤੀਰ ਕਮਾਨ ਵਿੱਚ ਨਾਲ ਮਾਰ ਦੇ ਸੁੱਟ ਕੇ।
ਤੀਰ ਕਮਾਨ ਬਾਬਾ। ਤੈਨੂੰ ਸੱਪ ਫੜੀ ਸੱਪ, ਤੂੰ ਤਾਂ ਕਹਿੰਦਾ ਸੱਪ ਹੈ ਨਹੀਂ ਉਰੇ।
ਓਏ ਪਤੰਦਰਾ, ਡੰਗ ਨਹੀਂ ਮਾਰਦੇ।
ਨਹੀਂ।
ਬਾਅਦ ਜਗਨ ਮੈਂ ਮੋੜ ਦੂੰ ਬਾਅਦ ਚੋਂ।
ਲੱਗ ਗਈ।
ਦੇਖੋ ਜੀ, ਇਹਨਾਂ ਨੇ ਧਰਤੀ ਦਾ ਯਾਨੀ ਕਿ ਕੁਝ ਬਣਾਇਆ ਇੱਥੇ, ਜਿਹੜਾ ਕਿ ਇਹਨਾਂ ਨੇ ਸਾਰਾ ਕੁਝ ਲਿਖਿਆ ਹੋਇਆ, ਉਹਦਾ ਪੋਲ ਬਣਾਇਆ ਧਰਤੀ ਦਾ ਤੇ ਉਹਦੇ ਬਾਰੇ ਸਾਰਾ ਕੁਝ ਦੱਸਿਆ ਵੀ 1 ਅਕਤੂਬਰ ਨੂੰ ਕੀ ਹੁੰਦਾ। ਲਓ, ਵੀਡੀਓ ਬਣਾ ਲਈ ਆਪਾਂ।
ਯਾਰ, ਇਹ ਅਸਲੀ ਹੈ ਲਸਣ।
ਲਾ ਲਓ ਸ਼ਰਤ ਪਰ।
ਯਾਰ ਇਹ ਅਸਲੀ ਆ।
ਸ਼ਰਤ ਲਾਓ। ਲਾ ਸ਼ਰਤ ਯਾਰ।
ਲੱਗੀ ਅਸਲੀ ਆ।
ਤੇ ਹੁਣ ਅਸੀਂ ਆ ਗਏ Hamilton Garden. ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਚੇਂਜ ਹੋ ਚੁੱਕਾ ਹੈ Hamilton Garden, ਪਹਿਲਾਂ ਵਾਲਾ ਨਹੀਂ ਰਿਹਾ। ਜਦ ਕਿ ਇੱਥੇ ਨੇ ਹੁਣ ਟਿਕਟਸ ਵੀ ਲਗਾ ਦਿੱਤੀਆਂ ਨੇ, ਪਹਿਲਾਂ ਟਿਕਟਸ ਨਹੀਂ ਸੀ ਤੇ ਫ੍ਰੀ ਹੁੰਦਾ ਸੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਘੁੰਮ ਕੇ ਆਲੇ ਦੁਆਲੇ ਇੱਥੇ ਕੀ ਕੀ ਆ ਤੇ ਕੀ ਕੀ ਨਹੀਂ ਆ ਦੇਖਣ ਨੂੰ। ਵੈਸੇ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ ਐਵੇਂ ਮੈਂ ਤੁਹਾਨੂੰ ਕਹਾਂ। ਤੇ ਬਾਕੀ ਆਪਾਂ ਹੁਣ ਦੇਖਦੇ ਹਾਂ ਜੀ ਇੱਥੇ ਕਿਵੇਂ ਆ। ਬੀਚ ਦਾ ਅਸੀਂ 4-500 ਵਾਰੀ ਘੁੰਮਿਆ ਜੀ, ਹੁਣ ਫ੍ਰੀ ਤੋਂ ਬਿਨਾ ਟਿਕਟ ਲਗਾ ਦਿੱਤੀ ਆ, ਦੇਖਾਂ ਤੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਇੱਧਰ ਆਪਾਂ ਦੇਖਦੇ ਹਾਂ ਐਂਟਰੀ ਦੇ ਵਿੱਚ ਲੋਕ ਤਾਂ ਇੱਥੇ ਕਾਫੀ ਫਿਰ ਰਹੇ ਨੇ। ਮੌਸਮ ਵੀ ਸੋਹਣਾ ਹੈ, ਧੁੱਪ ਲੱਗੀ ਹੈ, ਅੱਗੇ ਨਾਲੋਂ ਬੈਟਰ ਹੈ ਜੀ, ਮੀਂਹ ਨਹੀਂ ਹੈਗਾ। ਤੇ ਸਾਡੇ ਬੰਦੇ ਇੱਧਰ ਖੜੇ ਆ। ਆ ਜਾਓ ਵੀ ਸ਼ੇਰੋ। ਦੇਖੋ ਜੀ, ਇੱਥੇ ਆ ਲਾਇਆ ਆ ਹਿਸਾਬ ਕਿਤਾਬ ਜਿਹਾ ਵੀ ਇੱਥੇ ਸਕੈਨ ਕਰੋ ਤੇ ਆਪਣਾ ਐਡਰੈਸ ਪ੍ਰੂਫ ਕਰੋ ਕਿ ਤੁਸੀਂ ਲੋਕਲ ਰਹਿਣ ਵਾਲੇ ਹੋ। ਤੇ ਇੱਥੇ ਇਹਨਾਂ ਦਾ ਪੂਰਾ ਰੌਲਾ ਪੈ ਚੁੱਕਿਆ ਹੈ, ਪੂਰਾ ਜ਼ੋਰ ਲੱਗਿਆ। ਵੀਰ ਜੀ ਦਾ ਸਿਰ 'ਚ ਖਾਜ ਹੋ ਹੋ ਕੇ ਇਹਨੇ ਵਾਲ ਹੀ ਖਿਲਾਰ ਲਏ ਆਪਣੇ, ਵੇਖ ਲਓ। ਤੇ ਕਹਿੰਦਾ ਮੈਨੂੰ ਕਾਗਜ਼ ਪੱਤਰ ਵਾਲੇ ਕੰਮ ਨਾ ਦੱਸਿਆ ਕਰੋ।
ਸਾਨੂੰ ਇੱਥੇ ਆਉਣਾ ਪਿਆ, ਨਹੀਂ ਤੇ ਮੈਨੂੰ ਪਸੰਦ ਨਹੀਂ ਆਉਣਾ।
ਤੇ ਆ ਦੇਖ ਲਓ ਹੁਣ ਤੁਸੀਂ, ਬਾਈ ਕਹਿੰਦਾ ਵੀ ਮੈਂ ਬਹੁਤ ਦੁਖੀ ਆ ਕਾਗਜ਼ ਪੱਤਰ ਵਾਲੇ ਕੰਮਾਂ ਤੋਂ, ਤੁਸੀਂ ਇਹਦੀ ਹੈਲਪ ਕਰੋ ਬਾਲੇ ਭਰਾਉਣ 'ਚ। ਹਾਂਜੀ, ਇਹ ਗੱਲ ਮੇਰੀ ਤੇ ਰੌਣਕ ਦੀ, ਅਸੀਂ ਹੈਗੇ ਫ੍ਰੀ, ਸਾਡਾ ਕੰਮ ਆਪੇ ਹੋ ਜਾਣਾ, ਹਨਾ ਵੀ? ਦੱਸਦੇ ਆ ਹੱਥ ਮਾਰ ਕੇ, ਸਾਡਾ ਕੰਮ ਆਪੇ ਕਰੀ ਜਾਂਦੇ ਸਾਰੇ ਤੇ ਅਸੀਂ ਤਾਂ ਅੰਦਰ ਚਲੇ ਹੀ ਜਾਣਾ। ਬਾਏ ਕਰਦੇ ਹੁਣ ਤੇ ਚਲੋ ਲੜੋ ਅੰਦਰ ਨੂੰ, ਚਲੋ ਸਾਰੇ।
ਉਹ ਬਾੜ ਦੀ ਲੈ ਹੱਟ ਮਾੜੀ।
ਆਠ ਵੀਰ ਜੀ, ਤੁਹਾਡਾ ਹੋ ਗਿਆ ਕਿ ਨਹੀਂ? ਇਹ ਸਭ ਤੋਂ ਹੁਸ਼ਿਆਰ ਬੱਚਾ ਜੀ ਸਾਡੇ ਚ ਬਾਰੇ ਤਾਂ ਸਭ ਤੋਂ ਲੇਟ ਹੋ ਰਿਹਾ ਕੰਮ। ਬਾਕੀ ਸਾਰਿਆਂ ਨੇ ਅਸੀਂ ਕਰਕੇ ਵਿਹਲੇ ਖੜੇ ਆ, ਦੇਖ ਲਓ। ਤੇ ਇਹਨੇ ਸਾਨੂੰ ਸਾਰਿਆਂ ਨੂੰ ਲਮਕਾਣੇ ਸੁੱਕਣੇ ਪਾਇਆ। ਰੌਣਕ ਵੀ ਵਿਚਾਰੀ ਫਰਸਟ੍ਰੇਟ ਹੋ ਗਈ ਹੁਣ। ਹੁਣ ਕਹਿ ਛੇਤੀ ਇਹਨਾਂ ਨੂੰ ਕਿ ਚਲੋ ਚਲੋ ਹੁਣ।
ਤੇਰਾ ਕੰਮ ਨੂੰ ਚਲੋ।
ਲੋ ਜੀ, ਫਾਈਨਲੀ ਵੀਰ ਜੀ ਦੇ ਚਿਹਰੇ ਤੇ ਮੁਸਕਾਨ। ਤੇ ਹੁਣ ਆਪਾਂ ਚੱਲੀਏ ਅੰਦਰ ਨੂੰ। ਤੇ ਜਦ ਕੇ ਅੰਦਰ ਤੁਸੀਂ ਦੇਖ ਸਕਦੇ ਹੋ, ਕਿਸੇ ਨੇ ਵੀ ਇਹਨਾਂ ਦਾ ਕੁਝ ਚੈੱਕ ਨਹੀਂ ਕਰਨਾ। ਨਹੀਂ, ਕਿੱਥੇ ਕੱਢਿਆ ਦਿਖਾਓ। ਇੱਧਰਲੇ ਪਾਸੇ ਜਾਣਾ ਹੀ ਨਹੀਂ ਆਪਾਂ, ਸਿੱਧਾ ਜਾਣਾ ਉਧਰ ਨੂੰ। ਅੱਛਾ, ਇੱਧਰ ਦੀ ਜਾਣਾ। ਚਲੋ ਫਿਰ let's go ਜੀ, ਦੇਖਦੇ ਹਾਂ ਅੰਦਰ ਕੀ ਆ। ਲੋ ਜੀ।
So I've got an online registration for you, sir. So you need to go and have you guys just applied online?
We just did it over here.
Did you just do it now? So shoot up to the counter there.
ਇਹਦੀ ਖਾਸੀਅਤ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਨਾ ਇੱਥੇ ਕੋਈ ਮੱਛਰ ਤੇ ਨਾ
ਮੱਛੀ।
ਮੱਛੀ ਮੱਛੀ। ਮੈਨੂੰ ਪਤਾ ਹੈ ਕੋਈ ਨਾ ਕੋਈ ਤੇ ਗਲਤ ਕਹਿਣਾ ਹੈ।
ਮੱਛਰ, ਮਛਲੀ, ਮੱਖੀ, ਹੋਰ ਕੀ ਬਈ?
ਨਾ ਕੋਹੜ ਕਿੱਲੀ।
ਤੇ ਨਾ ਕੋਈ ਸੱਪ, ਨਾ ਸਲੁੰਡੀ। ਹੋਰ ਦੱਸ ਦੇ।
ਡੱਡੂ ਨਾ ਕੋਈ।
ਕੁਛ ਨਹੀਂ ਇੱਥੇ ਤੁਹਾਨੂੰ ਦੇਖਣ ਨੂੰ, ਤੇ ਸਿਰਫ ਇੱਥੇ 100% ਤੁਹਾਨੂੰ ਕੁਦਰਤ ਦਾ ਬਸ ਸੇਫ ਨਜ਼ਾਰਾ ਯਾਨੀ ਕਿ ਦੇਖਣ ਨੂੰ। ਉਹ ਦੇਖੋ ਨਿੰਬੂ ਕਿੰਨੇ ਲੱਗੇ ਆ ਜੀ, ਦੇਖੋ। ਹਾਂਜੀ, ਨਿੰਬੂ ਲਾਇਆ ਜੀ ਇਹਨਾਂ ਨੇ ਨੀਵੇਂ ਕਰਕੇ ਤੁਹਾਨੂੰ ਦਿਖਾਉਣ ਲਈ।
ਇਹ ਦੇਖ ਲੈ, ਭਾਵੇਂ ਵਿੱਚ ਵੜ ਜਾਓ, ਖਤਰਾ ਕੋਈ ਨਹੀਂ ਤੁਹਾਨੂੰ।
ਜਵਾਕ ਵੜ ਜੇ।
ਹਾਂ।
ਤੈਨੂੰ ਐ ਨਹੀਂ ਵੀ ਜਵਾਕ ਨੂੰ ਖਤਰਾ।
ਹਾਂ।
ਕਰਦੇ ਆ ਜਿਹੜੇ ਆ ਫਰੂਟ ਲੱਗੇ ਆ ਨਾ ਇੱਥੇ।
ਹਾਂਜੀ।
ਤੇ ਡੋਨੇਸ਼ਨ ਲਈ ਯੂਜ਼।
ਸੱਚੀ ਮੁੱਚੀ ਸੀ ਬਾਈ, ਪੁਰਾਣੇ ਸਮੇਂ ਜਿਹੜੇ ਮੋਹਰੀ ਹੁੰਦੇ ਸੀ, ਉਹ ਇਹ ਉਡਾਉਂਦੇ ਹੁੰਦੇ ਸੀ ਇਹਨੂੰ।
ਮਤਲਬ ਇਹ ਉੱਡਦੀ ਰਹੀ ਹੈ।
ਉੱਡਦੀ ਰਹੀ ਛੋਟੇ ਹੁੰਦੇ। ਹੁਣ ਬੰਨ੍ਹ ਲਈ, ਵੱਡੀ ਹੋ ਗਈ ਨਾ ਬਾਹਲੀ, ਹੁਣ ਇਹ ਬੰਨ੍ਹ ਲਈ ਆ। ਦੇਖੋ ਥੱਲੇ ਇਹਨੂੰ ਬੰਨ੍ਹਿਆ ਹੋਇਆ ਜੀ, ਕਿੰਨੀ ਤਕੜੀ ਇਹਨਾਂ ਨੇ ਮਸ਼ੀਨਰੀ ਲਾਈ ਆ। ਤੇ ਦੇਖੋ ਕਿੱਡਾ ਤਕੜਾ ਇਹਨਾਂ ਨੇ ਹਿਸਾਬ ਕਿਤਾਬ ਲਾ ਕੇ ਇਹ ਉੱਡਦਾ ਜੀ ਹਵਾ 'ਚ, ਕਿਸ਼ਤੀ ਉੱਡਣ ਵਾਲੀ ਆ ਇਹ। Hamilton Garden 'ਚ ਬਣਾਈ ਉੱਡਣ ਵਾਲੀ ਕਿਸ਼ਤੀ, ਇਹ ਆ ਕਿਸ਼ਤੀ। ਇਦੋਂ ਗਾਂਹ ਖਤਰਾ ਬਾਈ। ਨਾਲੇ ਵੀਰ ਜੀ, ਤੁਸੀਂ ਕਹਿੰਦੇ ਖਤਰਾ ਕੋਈ ਨਹੀਂ ਉਰੇ ਨਿਊਜ਼ੀਲੈਂਡ 'ਚ।
ਚਾਹ ਦੀ ਕੇਤਲੀ ਵਿੱਚ।
ਹੁਣ ਤੁਸੀਂ ਕਹਿੰਦੇ ਹੋ ਖਤਰਾ। ਅੱਛਾ ਜੀ।
ਉਹ ਚਾਹ ਦੀ ਕੇਤਲੀ ਤੇ ਕੱਪ ਪਿਆ, ਜੇ ਕਿਸੇ ਨੇ ਚਾਹ ਪੀਣੀ।
ਹਾਂ, ਉੱਥੇ ਬਹਿ ਕੇ ਚਾਹ ਪੀਏ ਕਿਸੇ ਦਿਨ, ਬੁੱਕ ਕਰਾਈ ਉਰੇ ਨਾ, ਇੱਥੇ ਬੁੱਕ ਕਰਾਉਣੇ ਆ।
ਯਾਰ, ਇਹ ਕਿਸ਼ਤੀ ਪਾਣੀ ਵਾਲੀ ਆ, ਬਟ ਉੱਪਰ ਬਲੂਨ ਜਿਹਾ ਕਿਉਂ ਲੱਗਿਆ ਫਿਰ?
ਹਵਾ ਵਾਲੀ ਹੈ।
ਇਹਦੇ ਚ ਉਹ ਮਾਰੋ ਤੀਰ ਕਮਾਨ, ਦੀ ਹਵਾ ਜੀ ਨਿਕਲ।
ਤੀਰ ਕਮਾਨ ਵਿੱਚ ਨਾਲ ਮਾਰ ਦੋ ਸੁੱਟ ਕੇ।
ਤੀਰ ਕਮਾਨ ਬਾਬਾ।
ਤੈਨੂੰ ਉੱਡਦਾ ਵਧੀਆ ਨਹੀਂ ਲੱਗਦਾ ਇਹ?
ਨਹੀਂ, ਤੀਰ ਕਮਾਨ।
ਨਹੀਂ, ਉਹ ਤਾਂ ਗੱਲ ਆ ਬਾਈ, ਜੇ ਬੰਦਾ ਇਹ 'ਚ ਬਹਿ ਕੇ ਉੱਡ ਜੇ ਕਿੰਨੀ ਕੁ ਉੱਤੇ ਜਾਊ?
ਰੱਖ ਲਓ, ਕਮਾਨ ਮਾਰੋ।
ਨਹੀਂ, ਜੇ ਬੰਦਾ ਇਹ 'ਚ ਬਹਿ ਕੇ ਉੱਡ ਜੇ ਬਾਈ, ਕਿੰਨੀ ਕੁ ਉੱਚੀ ਜਾਊ ਫੇਰ? ਜੇ ਬੰਦਾ ਉੱਡ ਜੇ ਇਹ 'ਚ ਬਹਿ ਕੇ, ਜਾਈ ਜਾਊ ਹਨਾ ਉੱਤੇ ਹੀ।
ਉੱਚੀ ਤਾਂ ਹੋ ਜਾਊਗੀ।
ਉਹ ਗੈਸ ਦਾ ਹਿਸਾਬ ਹੋਣਾ ਹਨਾ, ਜੇ ਜ਼ਿਆਦਾ ਉੱਤੇ ਖੜਨੀ ਗੈਸ ਵੱਧ ਕਰਤੀ।
ਕੁੰਡੇ ਜਿਹੇ ਕੱਢ ਦੇ ਤੇ ਉੱਡ ਜਾਣਾ ਹਨਾ।
ਹਾਂ, ਫਿਰ ਉੱਡ ਜਾਣਾ। ਜਾਂ ਖੋਲ ਦੋ ਜਾ ਕੇ।
ਪਰ ਹਵਾ ਜਾ ਕਾਹਦੇ ਨਾਲ ਰਹੀ ਹੈ ਵਿੱਚ? ਹਵਾ ਜਾ ਕਾਹਦੇ ਨਾਲ ਰਹੀ ਹੈ ਇਹਦੇ 'ਚ?
ਉਹ ਯਾਰ, ਉਹਨਾਂ ਨੇ ਹੁਣ ਤੇ ਭਰੀ ਬੰਦ ਕੀਤੀ ਹੋਣੀ ਨਾ।
ਆ ਸਨੀ ਦਿਓਲ ਬਾਈ, ਦੇਖੋ ਜੀ, ਨਲਕਾ ਲੱਗਾ ਸੀ ਪੱਟਣ ਤੇ ਹੁਣ ਪਰਾਂ ਨੂੰ ਹੋ ਗਿਆ।
ਤੇ ਹੱਥੀਂ ਵੀ ਨਹੀਂ ਗਿੜੀ ਇਹਨਾਂ।
ਤੇ ਇਹ ਨਲਕਾ ਨਾ ਇਹ ਤੋਂ ਗਿੜਿਆ, ਦੇਖ ਲਓ।
ਹੋਈ ਪਈ।
ਚੱਲ ਗਿੜ ਕੇ ਦਿਖਾ ਦੇ ਬਾਈ।
ਨਲਕਾ ਪੱਟ ਕੇ।
ਨਹੀਂ, ਨਹੀਂ, ਟੁੱਟ ਗਿਆ ਫੇਰ।
ਓਏ, ਇੱਕ ਬਣਾਓ ਵੀਡੀਓ ਪ੍ਰੋਪਰ ਵੀ ਨਲਕਾ ਪੱਟਤਾ ਵੀ ਸੰਨੀ ਦਿਓਲ ਨੇ।
ਨਹੀਂ, ਟੁੱਟ ਗਿਆ।
ਸਨੀ ਦਿਓਲ ਨੇ ਨਹੀਂ, ਭਗਵੰਤ ਮਾਨ ਨੇ।
ਬਾਬੇ ਪਾਉਣਗੇ ਉੱਤੇ।
ਯਾਰ, ਲਾਈਨਸ ਕਿਵੇਂ ਬਣਾਈਆਂ ਇਹਨਾਂ ਨੇ?
ਉਹ ਤੇ ਮਸ਼ੀਨ ਚਲਾਈ।
ਆਹ ਦੇਖੋ ਜੀ, ਪੁਰਾਣੀ 1850 ਦੀ ਆ ਗੱਡੀ ਇੱਥੇ ਖੜੀ ਆ ਕਿਮ ਫੋਰਡ ਦੀ। ਚੱਲਦੀ ਨਹੀਂ ਹੈਗੀ, ਬਟ ਹੁਣ ਇਹਨਾਂ ਨੇ ਲੋਕਾਂ ਨੂੰ ਡਿਸਪਲੇ ਲਈ ਖੜਾਤੀ ਆ। ਬਾਈ ਦੇਖ ਤਾਂ 2x2 ਹੈ ਕਿ 4x4 ਆ? ਲਓ ਜੀ, ਹੁਣ ਬਾਈ ਚੈੱਕ ਕਰੂਗਾ। ਰੇਅਰ ਵੀਲ ਡਰਾਈਵ ਆ, ਰੇਅਰ ਵੀਲ ਡਰਾਈਵ ਗੱਡੀ ਆ ਜੀ। ਰਕਸ਼ੇ ਵਾਲੇ ਨੂੰ ਟਾਇਰ ਲੱਗੇ ਆ। ਤੇ ਤੁਸੀਂ ਗੱਡੀ ਦੇਖ ਸਕਦੇ ਹੋ ਕਿੰਨੀ ਘੈਂਟ ਰਾਜੇ ਮਹਾਰਾਜਿਆਂ ਵਾਲੀ ਗੱਡੀ ਹੈ ਪੁਰਾਣੇ ਸਮੇਂ ਦੀ। ਉਹ ਟਾਈਮ ਤੇ ਜਦੋਂ ਇਹ ਗੱਡੀ ਚੱਲਦੀ ਹੋਊ ਸੜਕ ਤੇ, ਤੇ ਕਿੰਨੀ ਕੁ ਧੱਕ ਪਾਉਂਦੀ ਹੋਊ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇੱਥੇ ਲਿਖਿਆ ਹੋਇਆ ਵੀ ਕਿਹੜੇ ਬੰਦੇ ਨੇ ਇਹਨੂੰ ਦਾਨ ਕੀਤੀ ਹੈ ਇੱਥੇ। ਚਲੋ ਜੀ, ਬਾਈ ਜੀ ਹੁਣੀ ਬਹਿ ਗਏ ਹੁਣ ਗੱਡੀ 'ਚ, ਹੁਣੇ ਕਹਿੰਦੇ ਅਸੀਂ ਗੱਡੀ ਚਲਾਵਾਂਗੇ। ਤੇ ਹੁਣ ਤੁਹਾਨੂੰ ਆਪਾਂ ਅੱਗੇ ਵੀ ਦਿਖਾਉਂਦੇ ਹਾਂ ਜੀ ਥੋੜਾ ਬਹੁਤਾ। ਆਹ ਦੇਖੋ, ਇੱਧਰ ਘਰ ਦਾ ਇਹਨਾਂ ਨੇ ਢਾਂਚਾ ਵੀ ਬਣਾਇਆ। ਇਹ ਘਰ ਦੇ ਵਿੱਚ ਕੋਈ ਨਹੀਂ ਰਹਿੰਦਾ ਜੀ, ਪਰ ਇਹ ਢਾਂਚਾ ਇਹਨਾਂ ਨੇ ਤਾਂ ਵੀ ਬਣਾਇਆ। ਆਹ ਦੇਖੋ ਜੀ, ਬਾਈ ਨੇ ਇੱਥੇ ਪਾਰਟੀ ਅਰੇਂਜ ਕੀਤੀ ਸੀਗੀ ਸਾਡੇ ਲਈ।
ਇਹ ਹੋਣੀ ਆ ਭਾਈ ਸ਼ਾਮ।
ਤੇ ਬਟ ਅਸੀਂ ਹੁਣ ਲੇਟ ਹੋ ਗਏ ਆ, ਸਮਾਨ ਪਿਆ ਪਿਆ ਤਾਂ ਖਰਾਬ ਹੋ ਗਿਆ ਸਾਰਾ।
ਨਹੀਂ ਆ ਤੇ ਹੋਣੀ ਨਾ।
ਪਾਰਟੀ ਹੋਊਗੀ?
ਹਾਂ, ਹੋਊਗੀ ਪਾਰਟੀ।
ਨਕਲੀ?
ਆ ਨਕਲੀ ਥੋੜੋ ਆ।
ਚੱਲੇ ਨਾ।
ਉਹ ਲੈ।
ਜੇ ਇਹਦਾ ਵਾਸਤੇ
ਉਹ ਪਾਰਟੀ ਅਰੇਂਜ ਹੋਈ ਐ ਇੱਥੇ ਕਿਸੇ ਦੀ।
ਜਾਓ, ਮੈਂ ਤਾਂ ਚੱਲਿਆ ਟੱਪ ਕੇ।
ਲੈ, ਆ ਦੇਖ ਲਓ ਜੀ।
ਵੀ ਅਸੀਂ ਪਾਰਟੀ ਅਰੇਂਜ ਕੀਤੀ ਹੈ, ਸਾਨੂੰ ਐਂਟਰ ਨਹੀਂ ਕਰਨ ਦੇ ਰਹੇ।
ਸਾਨੂੰ ਐਂਟਰੀ ਨਹੀਂ ਦੇ ਰਹੇ। ਦੇਖ ਲਓ, ਬਾਈ ਦੇ ਕਹਿਣ ਕੋ ਇੱਥੇ ਮੱਖੀ ਵੀ ਨਹੀਂ ਕੋਈ ਭਿਣਕ ਰਹੀ। ਦੇਖ ਲੈ ਬਾਈ, ਹੈ ਮੱਖੀ ਵੀ ਹੈ ਨਹੀਂ। ਇਹਨੂੰ ਕਹਿੰਦੇ ਆ picture
Picturesque garden.
Picturesque.
ਤੇ E W ਨਹੀਂ ਹੈ ਨਾ?
Picturesque garden.
ਇਹ ਪਿਕਚਰਸ ਕਿਉਂ ਹੀ ਆ ਇਹ?
ਤੂੰ ਦੱਸ ਦੇ।
ਮੈਂ ਤਾਂ ਪੁੱਛ ਰਿਹਾ।
ਸੀਧ ਨਹੀਂ ਫੋਨ ਦੇ।
ਪੁੱਛਦੇ ਆ।
ਸੀਧੇ ਦੱਸ।
ਹਲੋ ਜੀ, ਹੁਣ ਡਿਕਸ਼ਨਰੀ ਤੇ ਬੁਲਾਉਣਗੇ ਭਾਬੀ।
ਹੁਣ ਗੂਗਲ ਕੇ ਬੋਲੂਗਾ ਆਪ।
ਪਿਕਚਰਸ ਕਿਉਂ ਹੀ ਕਹਿਣਾ ਵੀਰੇ ਅਸੀਂ ਤਾਂ, ਭਾਵੇਂ ਤੁਸੀਂ ਜੋ ਮਰਜ਼ੀ ਕਹੋ। ਤੁਸੀਂ ਕੀ ਕਹਿੰਦੇ ਹੋ? ਪਿਕਚਰਸ।
ਮੈਂ ਤਾਂ
ਪਿਕਚਰੈਸਕ।
ਐਵੇਂ ਦੇਖੋ ਜੀ, ਨਾ ਪਾਈ ਜਾਂਦੇ ਵੱਖੋ ਵੱਖਰੇ।
ਗਾਰਡਨ ਇੰਡੀਆ ਵਾਲਾ ਇਦਾਂ ਦਾ।
ਹਾਂਜੀ, ਇਹ ਗੁਫਾ ਆ ਜੀ। ਇਹ ਰਾਜਾ ਤੇ ਰਾਣੀ ਤੁਹਾਡੇ ਉਹ ਕਰ ਰਿਹਾ ਇੰਤਜ਼ਾਰ ਅੰਦਰ। ਅੱਛਾ, ਦੋਨੇ ਰਾਣੀਆਂ ਹੀ ਨੇ, ਸ਼ੇਰਨੀਆਂ ਨੇ ਅਗਲੀਆਂ। ਦੇਖ ਤਾਂ ਸਹੀ।
ਸਾਡੇ ਘਰੇ ਤਾਂ
ਆ ਦੇਖ ਲਓ ਜੀ, ਕਿੰਨੀ ਸੋਹਣੀ ਗੁਫਾ ਬਣਾਈ ਇਹਨਾਂ ਨੇ। ਠੰਡੀ ਆ ਅੰਦਰੋਂ ਗੁਫਾ। ਆਹ ਤਾਂ ਸਫੈਦਾ ਲੱਗਿਆ ਬਾਈ ਓਏ।
ਹਾਂ, ਸਫੈਦਾ।
ਉਹ ਪਤਾ ਜਦੋਂ
ਮੈਂ ਪਹਿਲੀ ਵਾਰ ਦੇਖਿਆ ਇੱਥੇ।
ਓਏ, ਇੰਡੀਆ ਵਾਲਾ ਸਫੈਦਾ ਬਾਈ।
ਇਹ ਵੀ ਤੈਨੂੰ ਮੈਂ ਦੱਸ ਦਿੰਦਾ ਕਿਉਂ ਆਇਆ ਸਫੈਦਾ।
ਹਾਂ।
ਬੰਦ ਕਰ।
ਇਹ ਦੱਸ ਤੂੰ। ਆਸਟ੍ਰੇਲੀਆ ਤੋਂ ਆਇਆ ਲੱਗਦਾ ਵੀ। ਆਸਟ੍ਰੇਲੀਆ ਤੋਂ ਆਇਆ ਬਾਈ। ਉਹ ਸੱਪ ਫੜੀ ਸੱਪ, ਤੂੰ ਤਾਂ ਕਹਿੰਦਾ ਸੱਪ ਹੈ ਨਹੀਂ ਉਰੇ ਓਏ।
ਓਏ ਪਤੰਦਰਾ ਡੰਗ ਨਹੀਂ ਮਾਰਦੇ।
ਨਹੀਂ, ਪਰ ਤੂੰ ਤਾਂ ਕਹਿੰਦਾ ਸੀ ਸੱਪ ਹੈ ਨਹੀਂ। ਲੈ ਚੱਲ ਮਾੜਾ ਦੇਖੀਏ ਛੇੜ ਕੇ ਇਹਨੂੰ।
ਅੱਜ ਘਰੇ ਆਏ।
ਧਿਆਨ ਨਾਲ। ਸਿੱਧਾ ਉਧਰ ਸਨੇਕ।
ਬਾਈ ਆਖਣਾ ਮੈਂ ਵੀਡੀਓ।
ਉਹ ਤੇਰੀ।
ਉਹ ਤੇਰੀ ਆ ਪੰਜਾਬੀ ਨਿਕਲੀ ਹੁਣ।
ਵਿਕਰਮ, ਆ ਤੇਰਾ ਭਰਾ ਕੀ ਕਰਦਾ ਉਰੇ? ਆ ਦੇਖ ਲਓ ਜੀ।
ਇਹ ਉਹ ਵੇਖੋ, ਹੱਥ 'ਚ ਇਹਨੇ ਫੜੇ ਪੰਛੀ ਕੈਦ ਕਰਦਾ ਮੈਨੂੰ ਲੱਗਦਾ।
ਇਹ ਆ ਉੱਪਰ ਜਿਹੜੀ ਉਹ
ਭੈੜਾ ਬਾਹਲਾ ਭੈੜਾ।
ਭੈੜਾ ਆਈ।
ਇੱਥੇ ਬਹਿ ਕੇ ਖਿਚਾਓ ਫੋਟੋ, ਆ ਆਇਆ ਅਸਲੀ।
ਹੁਣ ਆਇਆ ਕਿੰਗ, ਜਾਓ।
ਆ ਦੇਖੋ ਜੀ, ਇੱਧਰ ਨਹਿਰ ਵੀ ਹੈਗੀ ਹੈ ਨਾਲ ਦੀ ਨਾਲ। ਲੋ, ਵਿਕਰਮ ਬਹਿ ਗਿਆ ਭੱਜ ਕੇ, ਲੈ।
ਸਾਫ਼ ਤਾਂ ਕਰ ਲਓ ਸ਼ੇਰਾਂ ਨੂੰ।
ਕਰ ਗੱਲ।
ਪਤਾ ਹੀ ਨਹੀਂ ਕਦੇ ਜੰਗ ਲੱਗੀ ਹੋਈ।
ਧੋਤੇ ਹੀ ਹੁੰਦੇ ਆ।
ਕੀ ਤੂੰ ਤਾਂ ਹੱਥ ਥੱਲੇ ਮਾਰਦਾ। ਚਲੋ।
ਉਹਦਾ ਉਹ ਦੰਦੀ ਵੱਢਣੀ ਉਹਦੀ, ਅੱਖਾਂ ਤੇ ਹੱਥ ਰਿਆ।
ਲੈ ਬਈ, ਬਾਈ ਹੁਣ ਸਾਡਾ ਬੈਠਣ ਲੱਗਾ ਜਾ ਕੇ। ਬਾਈ ਕਹਿੰਦਾ ਮੈਨੂੰ ਪਾਓ ਸ਼ਗਨ। ਲੈ ਬਾਈ ਨੇ ਟੋਪੀ ਪਾਤੀ ਸ਼ੇਰ ਨੂੰ। ਇਹ ਕੀ ਬਾਈ ਯਾਰ?
ਸ਼ੇਰ ਤੇ ਠੰਡ ਲਾ ਦੀ ਸ਼ੇਰ ਨੂੰ।
ਕੋਈ ਸ਼ਗਨ ਸ਼ੁਗਨ ਨਹੀਂ ਮਿਲਣਾ, ਆਇਆ। ਪਾਏਗਾ ਬਾਈ ਸ਼ਗਨ ਸਾਨੂੰ?
ਹੱਥ ਰੱਖ ਕੇ ਫੋਟੋ ਖਿਚਾਣਗੇ।
ਲੈ ਬੈਠੋ।
ਲੈ ਬਾਈ ਤਾਂ ਵੀ ਸ਼ਗਨ ਪਾਉਣ ਲੱਗਾ।
ਤੂੰ ਐ ਬੈਠਣਾ ਤੁਹਾਡੀ ਵਿਆਹ ਵਾਲੀ ਕੁੜੀਆਂ ਵਾਂਗੂ। ਐ ਜੇ।
ਪਾਓ ਪਾਓ ਯਾਰ।
ਝੋਲੀ ਵੀ ਕੱਢ।
ਸ਼ਗਨ।
ਝੋਲੀ ਵੀ ਕੱਢ ਲਾ।
ਐ ਨਹੀਂ ਕਰ।
ਲੈ ਵੇਖੀ ਬਾਈ।
ਸੀਰਤ ਵਿੱਚ।
ਸੀਤ ਆ ਇੱਥੇ ਬੈਠ।
ਜਾ ਹੋ ਜਾਂ ਸਾਈਡ ਤੇ।
ਪਾ ਦੇ ਫਿਰ ਸ਼ਗਨ।
ਲੋ ਵੀ ਸ਼ਗਨ ਪੈਣ ਲੱਗੇ ਹੁਣ।
ਆਸ਼ੀਰਵਾਦ ਵੀ ਦੇ ਦੇ।
ਐਂ ਫੜਾ ਦਿਓ।
ਆਸ਼ੀਰਵਾਦ।
ਜੁਗ ਜੁਗ ਜੀਓ।
ਉਹਨੇ ਸਿਰ ਤੇ ਹੀ ਹੱਥ ਰੱਖਤਾ ਮੇਰੇ।
ਭੈਣ ਜੀ, ਮੇਰੇ ਬਾਲ ਲੱਗ ਰਿਹਾ।
ਵਾਲ ਤਾਂ ਪਹਿਲਾਂ ਹੀ ਖਰਾਬ ਆ।
ਲੈ ਸ਼ਗਨ।
ਮੇਰੇ ਵਾਲ ਜੇ ਨਹੀਂ ਖਰਾਬ ਕਰਨੇ, ਇਹ ਕਹੋ।
ਉਹ ਮੁੱਚੀ ਦਾ ਸ਼ਗਨ ਦੇਤਾ, ਅਸਲੀ ਦਾ ਦੋ।
ਵਿਆਹ ਚ ਤੂੰ ਬੁਲਾਇਆ ਹੀ ਨਹੀਂ।
ਬੁਲਾਇਆ, ਤੁਸੀਂ ਆਏ ਨਹੀਂ। ਸਾਰੇ ਸ਼ਗਨ ਮੈਂ ਮੋੜ ਦੂੰ ਬਾਅਦ ਚੋਂ। ਲੈ।
ਲੱਗ ਗਈ।
ਮੈਂ ਪਤਾ ਹੈ ਲੱਗ ਗਈ।
ਹਾਂਜੀ, ਚਲੋ ਬਈ।
ਤੁਸੀਂ ਰਹਿ
ਲੋ ਜੀ, ਹੁਣ ਜੋੜੀ ਨਵੀਂ ਆ ਕੇ ਬਹਿ ਗਈ ਹੈ ਜੀ ਇੱਥੇ। ਇਹਨਾਂ ਨੂੰ ਅਸੀਂ ਸ਼ਗਨ ਨਹੀਂ ਪਾਉਣਾ ਕਿਉਂਕਿ ਇਹਨਾਂ ਨੇ ਸਾਨੂੰ ਸੱਦਿਆ ਨਹੀਂ ਵਿਆਹ ਤੇ।
ਹੋਰ ਕੋਈ
ਹੋਰ ਕੋਈ ਸਾਈਡ ਕੈਮਰੇ ਵਾਲਾ ਇਹਨਾਂ ਜ਼ਰੂਰ ਕੀਤਾ ਜੀ। ਲੈ ਹੁਣ ਆਹ ਦੱਸ ਕੀ ਲਿਖਿਆ, ਮੈਨੂੰ ਪੁੱਛਦਾ ਸੀ ਨਾ ਪਹਿਲਾਂ, ਹੁਣ ਆਹ ਦੱਸ ਕੀ ਲਿਖਿਆ।
ਲਿਖਿਆ ਵੀਰ ਨੂੰ।
ਇੱਕ ਮੈਂ ਦੱਸਦਾ, ਨੇਚਰ ਵੈਸ਼ ਬਾਈ ਤੂੰ ਦੱਸ ਆ ਜਾ, ਬਾਈ ਨੂੰ ਬੜਾ ਹਿਸਾਬ ਆ ਮੈਨੂੰ ਲੱਗਦਾ।
ਤੁਹਾਡੀ ਮਰਜ਼ੀ, ਜਿੱਦਾਂ ਮਰਜ਼ੀ ਆ, ਭਾਵੇਂ ਨੇਚਰ ਵਾਲੀ ਜਾਵੜ, ਭਾਵੇਂ ਵੀ ਸ਼ਿਟ ਵਾਲੀ ਜਾਵੜ, ਵੀਰ ਨੂੰ ਵੀਰੇ ਫੱਟੇ ਵਾਲੀ ਜਾਵੜ।
ਉਹ ਭਾਈ, ਇਹ NFT ਆ ਗਈ।
ਆਹੋ ਓਏ, ਆ ਦੇਖ ਲਓ, NFT ਵਾਲਾ ਹਿਸਾਬ ਵੀ ਹੈਗਾ ਉਰੇ। ਬੰਦ ਨੇ ਬਾਕੀ ਦਰਵਾਜ਼ੇ। ਦੇਖ ਲਾ, ਉਹਨੇ ਡੋਰ ਪਹਿਲਾਂ ਹੀ ਬੰਦ ਰੱਖਿਆ ਸੀ, ਇੱਥੋਂ ਹੀ ਆਪਾਂ ਹਿਸਾਬ ਲਾ ਲੈਣਾ ਚਾਹੀਦਾ ਸੀ। ਚਲ ਆ ਜਾਓ ਫਿਰ। ਆਹ ਦੇਖੋ ਜੀ ਅੰਦਰ ਗੁਫਾ ਕਿੱਦਾਂ ਦੀ ਆ। ਆ ਇੱਥੇ ਮਾਤਾ ਦਾ ਜਾਣੀ ਕਿ ਗੁਫਾ ਆ ਇਹਦੀ।
ਉਹ ਕਹਿ ਰਹੇ ਆ ਟੈਂਪਲ।
ਬਾਈ, ਇੱਥੇ ਤਾਂ ਹਨੇਰਾ ਹੀ ਬਹੁਤ ਆ ਯਾਰ। ਆਹ ਦੇਖ ਲਓ ਜੀ ਕਿੱਦਾਂ ਕਿੱਦਾਂ ਆ ਡਰਾ ਦੇ ਤੁਸੀਂ, ਬੀਬੀਆਂ ਬਾਹਰ ਖੜੀਆਂ ਡਰਾਤੀਆਂ ਵੀ ਇੱਥੇ ਪਤਾ ਨਹੀਂ ਕੌਣ ਨੇ ਅੰਦਰ ਭੂਤ ਭਾਤ ਜੇ। ਆਹ ਦੇਖੋ ਜੀ, ਖਾਣ ਪੀਣ ਵਾਲਾ ਇਹਨਾਂ ਨੇ ਰੱਖਿਆ ਇੱਥੇ ਪ੍ਰਬੰਧ ਰਾਜੇ ਮਹਾਰਾਜਿਆਂ ਦਾ। ਕਿੱਥੇ ਬ੍ਰੈਡ? ਬ੍ਰੈਡ ਵੀ ਪਿਆ?
ਹਾਂਜੀ, ਉਹ ਕੱਟ ਕੇ।
ਵਾਹ ਚਾਚਾ ਵਾਹ। ਸੋ ਇਹ ਸੀਗਾ ਜੀ NFT ਵਾਲਾ ਦਰਵਾਜ਼ਾ। ਇੱਥੇ ਇਹਨਾਂ ਨੇ ਦੇਖੋ ਬ੍ਰੈਡ ਰੱਖਿਆ ਕੱਟ ਕੇ।
ਨਾਲ ਵਾਈਨ।
ਫਰੈਸ਼ ਬ੍ਰੈਡ ਆ ਵੱਡਾ ਸਾਰਾ ਤੇ ਸਲਾਈਸਿਸ ਕੱਟ ਕੇ ਰੱਖੇ ਆ।
ਆ ਨਾਰੀਅਲ।
ਨਾਲ ਇਹਨਾਂ ਰੱਖੀ ਆ ਦਾਰੂ, ਨਾਲ ਦਾਰੂ ਦਾ ਘੜਾ। ਤੇ ਆਹ ਕੀ ਆ ਵੀਰ ਜੀ? ਨਾਰੀਅਲ।
ਨਾਰੀਅਲ।
ਤੇ ਆਹ ਵੀਰ ਜੀ?
ਇਹ ਕਛੂਆ।
ਇਹ ਹੈਗਾ ਜੀ ਪਾਈਨਐਪਲ।
ਹਾਂ, ਪਾਈਨਐਪਲ।
ਠੀਕ ਹੈ ਜੀ, ਇਹ ਬ੍ਰੇਕਫਾਸਟ ਦਾ ਦਰਅਸਲ ਇਹਨਾਂ ਨੇ ਸਮਾਨ ਰੱਖਿਆ ਵੀ ਜਿਹੜਾ ਕੁਝ ਨਹੀਂ ਖਾ ਕੇ ਇੱਥੇ ਖਾ ਸਕਦਾ ਆ ਕੇ।
ਜਾਂ ਬ੍ਰੈਡ
ਆ ਪੀਅਰ ਆ, ਪੀਅਰ ਹੈ।
ਹਾਂ।
ਐਪਲ ਅਗਲਾ।
ਸਾਰਾ ਕੁਝ ਹੈਗਾ ਜੀ।
ਜੂਸ ਦੀ ਬੋਤਲ।
ਤੇ ਇੱਧਰ ਕੀ ਆ? ਹਲੇ ਇੱਧਰ ਖਤਰਾ ਯਾਰ, ਇੱਥੇ ਇਹਨਾਂ ਨੇ ਵਾੜ ਵੂੜ ਵੀ ਨਹੀਂ ਲਾਈ ਹੈ ਨਾ ਕੋਈ, ਜੇ ਗਿਰ ਜਾਵੇ ਕੋਈ ਨਹਿਰ 'ਚ ਜਾਊ ਸਿੱਧਾ।
ਓਏ ਹੈਮ ਹੈ ਇਹ, ਪਾਈਨਐਪਲ ਨਹੀਂ ਹੈਗਾ।
ਅੱਛਾ, ਹੈ ਵਾ।
ਉਧਰਲੇ ਪਾਸੇ ਮੂੰਹ ਬਣਿਆ ਉਹਦਾ, ਹੈਮ ਆ ਇਹ।
ਓਕੇ, ਚਲੋ ਫਿਰ।
ਆਹ ਬੀਟਰੂਟ ਲੱਗਾ।
ਆਹ ਦੇਖ ਲਓ ਜੀ ਕਿੰਨੀ ਇਹਨਾਂ ਨੇ ਸਬਜ਼ੀ ਬੀਜੀ ਹੋਈ ਹੈ ਇੱਥੇ, ਹਰ ਇੱਕ ਚੀਜ਼ ਬੀਜੀ ਹੋਈ ਆ।
ਆਹ ਕੀ ਮੂਲੀਆਂ?
ਸਹੀ ਗੱਲ ਆ, ਇੰਨਾ ਕੁ ਤਾਂ ਜਗ੍ਹਾ ਹੋਣੀ ਚਾਹੀਦੀ ਹੈ ਨਾ ਜੇ ਘਰ ਬੰਦੇ ਦਾ ਲਿਆ ਹੋਵੇ ਵੀ ਐ ਖੁੱਲੀ ਜਗ੍ਹਾ ਹੋਣੀ ਚਾਹੀਦੀ ਆ।
ਆਹਾ।
ਹਾਂ, ਇਹ ਕੋਲਰਾਬੀ ਆ।
ਗੰਢ ਗੋਭੀ ਲੱਗਦੀ।
ਹਾਂ, ਗੰਢ ਗੋਭੀ, ਕੋਲਰਾਬੀ ਉਹੀ ਹੁੰਦੀ।
ਗੰਢ ਗੋਭੀ ਆ।
ਕੀ ਬੰਦ ਗੋਭੀ ਜਿਹੜੀ?
ਗੰਢ ਗੋਭੀ ਇਹ ਡਿਫਰੈਂਟ ਆ।
ਗੰਢ।
ਆਲੂ ਵਰਗੀ।
ਗੰਢ ਮਤਲਬ ਗੱਠ।
ਸਹੀ ਹੁੰਦੀ ਕੋਈ।
ਆ ਪਾਲਕ।
ਮੈਂ ਤਾਂ ਆਪ ਅੱਜ ਹੀ ਸੁਣਿਆ।
ਸਾਗ ਆ ਕਿ
ਆਹ ਪਾਲਕ ਆ, ਪਾਲਕ ਤੋੜ ਲਾ, ਤੂੰ ਕਹਿੰਦੀ ਸਾਗ ਬਣਾਉਣਾ।
ਯਾਰ ਸਾਗ।
ਇੱਥੇ ਸਾਗ ਨਹੀਂ ਲਾਉਂਦੇ ਇਹ ਬਾਈ?
ਸਾਗ ਮੈਨੂੰ ਲੱਗਦਾ।
ਕੁਛ ਕਹਿ ਦੋ ਨਾ ਕਿ ਵੀ ਅਗਲੀ ਵਾਰ ਸਾਗ ਵੀ ਰੱਖ।
ਨਹੀਂ ਲਾਉਂਦੇ ਹੋਣਗੇ ਬਈ।
ਲਾਉਂਦੇ ਹੋਣਗੇ। ਆ ਕੀ ਆ ਸੋਹਣੇ?
ਟਾਈਪ।
ਪਾਲਕ ਹੀ ਆ।
ਨਹੀਂ ਨਹੀਂ, ਇਹਨੂੰ ਕੁਝ ਹੋਰ ਕਹਿੰਦੇ, ਸਿਲਵਰ ਬੀਟ।
ਹਾਂ, ਸਿਲਵਰ ਬੀਟ ਹੈ।
Silver beat.
ਹਾਂ, ਸਿਲਵਰ ਬੀਟ।
ਉਹ ਵੀ ਪਾਲਕ ਦੀ ਭੈਣ ਆ।
ਆ ਮੂਲੀਆਂ ਲੱਗੀਆਂ ਵੇ, ਕਿੱਡੀ ਕਿੱਡੀ ਵੱਡੀਆਂ ਹੋਈਆਂ ਪਈਆਂ ਹਨਾ।
ਯਾਰ ਮੂਲੀ ਪਾਟੀ ਲਈ ਇਹ ਪਰੌਂਠੇ ਬਣਾਵਾਂਗੇ। ਹਾਂ।
ਤਾਂ ਤੋੜ ਦੋ ਹੁਣੇ ਨਿਕਲ ਆਉਣੇ।
ਆਹ ਦੇਖ ਲਓ ਜੀ, ਡੋਡੇ ਵੀ ਲਾਏ ਇਹਨਾਂ ਨੇ ਇੱਥੇ।
ਅੱਛਾ, ਇਹ ਫਿਰ ਏਡੇ ਏਡੇ ਹੋ ਜਾਂਦੇ, ਏਡੇ ਏਡੇ।
ਲੈ ਬਾਈ ਦੇਖ ਕੇ ਬਹੁਤ ਯਾਨੀ ਕਿ ਐਕਸਾਈਟਡ ਹੋ ਗਏ ਜੀ।
ਆ ਵੀ ਆ ਕੋਲਰਾਬੀ।
ਉਹੀ ਚੀਜ਼ ਆ ਬਾਈ।
ਬਈ ਇਹਨੂੰ ਖਾ ਕੇ ਵੇਖ ਲੈ, ਤੂੰ ਸੈੱਟ ਹੋ ਜਾਏਗਾ।
ਤੂੰ ਖਾ ਕੇ ਦੇਖ, ਮੈਂ ਕਿਹਾ ਤੂੰ ਖਾ ਕੇ ਦੱਸ ਤਾਂ ਸਹੀ ਉਹੀ ਚੀਜ਼ ਆ ਕਿ ਹੋਰ।
ਆਪਾਂ ਖਾਂਦੇ ਨਹੀਂ ਬਾਈ ਫਿਰ ਆਪਾਂ।
ਆਪਾਂ ਨਹੀਂ ਖਾਂਦੇ ਵੀਰ, ਅਸੀਂ ਤਾਂ ਦੇਖ ਕੇ ਬਸ ਇੰਜੋਏ ਕਰੀਦਾ ਏਦਾਂ ਹੀ। ਆਸਿਫ ਨੇ ਬੈਗ ਏਡਾ ਵੱਡਾ ਚੱਕਿਆ ਤੇ ਖਾਣ ਨੂੰ ਇਹ 'ਚ ਕੁਝ ਨਹੀਂ ਲਿਆਂਦਾ ਇਹਨੇ, ਸਾਰਾ ਕੈਮਰੇ ਦਾ ਹੀ ਸਮਾਨ ਆ। ਆਹ ਕੀ ਆ ਬਾਈ, ਇੰਨਾ ਵੱਡਾ ਬੂਟਾ ਓਏ?
ਕੈਮਰਾ ਨਿੱਕਾ, ਸਮਾਨ ਇੰਨਾ ਲੱਗਦਾ ਇਹਦੇ।
ਸਹੀ ਗੱਲ।
ਨਹੀਂ ਦੀਦੀ, ਅਸਲੀ ਆ।
ਅਸਲੀ ਆ ਕਿ ਨਕਲੀ ਆ ਲਸਣ, ਇਹ ਤੁਸੀਂ ਦੱਸੋ।
ਇੱਥੇ ਉਵੇਂ ਹੀ ਲੱਗਿਆ।
ਆ ਫਿਰ ਇਹ
ਇਹ ਲਸਣ
ਕੀ ਬਾ ਚੇਂਜ ਕਰਦੇ ਹੁਣ ਥੋੜਾ ਟਾਈਮ ਬਾਅਦ।
ਕਰਦੇ ਹੋਣਗੇ ਕੱਢ।
ਇਹਦੀ ਫੋਟੋ ਖਿੱਚ ਲਓ, ਚੈੱਕ ਕਰਾਂਗੇ ਨੈਕਸਟ ਟਾਈਮ ਵੀ ਇਹੋ।
ਬਈ ਆਹੀ ਚੀਜ਼ਾਂ ਵਿੱਚੋਂ ਖਾਧੀ ਜੀ ਹੋਈ ਹੈ ਕਿ ਨਹੀਂ, ਹਨਾ?
ਹਾਂ।
ਲਓ ਵੀਡੀਓ ਬਣਾ ਲਈ ਆਪਾਂ।
ਯਾਰ ਇਹ ਅਸਲੀ ਹੈ ਲਸਣ।
ਨਾ ਲਾ ਲਓ ਸ਼ਰਤ ਪਰ।
ਯਾਰ
ਸ਼ਰਤ ਲਾਓ।
ਨਹੀਂ, ਸ਼ਰਤ ਅਸਲੀ ਆ।
ਇਹ ਅਸਲੀ ਆ।
ਲਾ ਸ਼ਰਤ ਯਾਰ।
ਅਸਲੀ ਆ।
ਲੱਗੀ ਆ, ਅਸਲੀ ਆ, ਮੈਂ ਲਾਉਣ ਦੀ ਲੋੜ ਹੀ ਨਹੀਂ ਆਪਾਂ ਨੂੰ।
ਆਹ ਦੇਖੋ, ਇਹ ਬੋਂਦੇ ਆ, ਇਹ ਅਸਲੀ ਆ ਸਾਰਾ ਸਮਾਨ।
ਅਸਲੀ ਆ।
ਹਾਂ, ਅਸਲੀ ਆ।
ਅਸਲੀ ਆ, ਅਸਲੀ ਆ, ਅਸਲੀ ਆ ਕਿ ਨਕਲੀ ਆ, ਇਹ ਹੁਣ ਰੌਲਾ ਪਿਆ ਹੋਇਆ ਜੀ ਲਸਣ ਦਾ।
ਯਾਰ ਮੈਂ ਜੇ ਦੱਸਤਾ।
ਬਾਈ ਨੇ ਕਹਤਾ ਅਸਲੀ ਆ, ਆਪਾਂ ਮੰਨ ਲਿਆ ਅਸਲੀ ਆ। ਦੇਖੋ ਜੀ, ਐਂਸ਼ੀਅੰਟ ਇਜਿਪਟ ਗਾਰਡਨ ਹੈ ਕਿ ਇਜਿਪਟ ਦੇ ਲੋਕਾਂ ਨੂੰ ਦਰਸਾਉਂਦਾ ਹੋਇਆ ਇਹ ਗਾਰਡਨ ਬਣਾਇਆ ਵੀ ਉੱਥੇ ਕਿੱਦਾਂ ਦੇ ਲੋਕ ਰਹਿੰਦੇ ਆ, ਕਿੱਦਾਂ ਉੱਥੇ ਫੁੱਲ ਬੂਟੇ ਨੇ, ਕਿੰਨਾ ਸੋਹਣਾ ਇਹਨਾਂ ਨੇ ਬਣਾਇਆ। ਆਹ ਦੇਖੋ ਇੱਧਰ ਲੋਕ ਕਿੱਦਾਂ ਫਿਰਦੇ ਆ ਦੇਖ।
ਆ ਕਮਲ ਦੇ ਫੁੱਲ ਆ ਨਾ ਵਿੱਚ।
ਬਈ ਇਹ ਕੀ ਦੱਸਦੇ ਲੋਕ, ਦੇਖ ਤਾਂ ਸਹੀ, ਇਹ ਕਿਸ ਤਰੀਕੇ ਦੱਸ ਰਿਹਾ ਵੀ ਕਿੱਦਾਂ ਹਨਾ ਉਹ ਰਾਜਾ ਹੁੰਦਾ ਸੀ, ਇਹ ਗੁਲਾਮ ਵਿਚਾਰੇ ਕੰਮ ਕਰਦੇ ਸੀ ਉਹਨਾਂ ਲਈ। ਅੱਗੇ ਅੱਗੇ ਉਹ, ਹਾਂ, ਅੱਗੇ ਉਹ ਬਣੇ ਆ ਉਹ ਵੀ ਜਿਹੜੇ ਇਹਨਾਂ ਤੇ ਹੁਕਮ ਚਲਾਉਂਦੇ ਹੁੰਦੇ ਸੀ ਵਿਚਾਰੇ। ਕਿੰਨੇ ਹਨਾ ਲੋਕ, ਤਰ੍ਹਾਂ ਤਰ੍ਹਾਂ ਦੇ ਲੋਕ ਰਹਿੰਦੇ ਸੀ ਇਹ। ਹੈ ਬਈ ਆਹ ਜਿਹੜਾ ਬਾਹਲਾ ਵੱਡਾ ਸੇਰਾ ਬਾਈ ਓਏ।
ਕਿੱਥੇ ਆ?
ਆਹ ਦੇਖ, ਹਾਂ, ਇਹ ਕਿਤੇ ਤੇਰਾ ਰਿਸ਼ਤੇਦਾਰ ਤਾਂ ਨਹੀਂ ਪੁਰਾਣਾ ਕੋਈ?
ਨਹੀਂ ਨਹੀਂ, ਨਿੱਕਾ ਹੁੰਦਾ ਇਹਦੀ ਮੰਮੀ ਨੇ ਧੌਣ ਥੱਲੇ ਸਰਾਣਾ ਦੇਤਾ।
ਅੱਛਾ।
ਉਹ ਸੈੱਲ ਲੰਕ ਗਿਆ ਥੱਲੇ ਨੂੰ।
Yeah, you can go. Thank you. ਕੀ ਕਹਿੰਦੀ?
ਕਹਿੰਦੀ ਡਿੱਗ ਨਾ ਪਈਂ।
ਅੱਛਾ, ਇਹ ਲਵੈਂਡਰ ਹੈ ਜੀ। ਦੱਸ ਬਾਈ ਕੀ ਹੈ, ਤੂੰ ਦੱਸ।
ਨਹੀਂ।
ਪਤਾ ਨਹੀਂ ਲੰਡਰ ਦਾ ਕਿ ਲੰਡਰ ਦਾ।
ਉਹ ਫਿਰਦੇ ਆਸੇ ਹੁਣੀ ਯਾਰ, ਆਪਾਂ ਵੀ ਦੇਖ ਆਈਏ ਉਧਰ ਕੀ ਹੈ ਦੇਖਣ ਨੂੰ।
ਉਹਨੇ ਉਹ ਖਾਣ ਜਾਣਾ ਬੰਦਾ ਸੀ, ਡੁੱਡਾ ਲੱਗਿਆ ਜਿਹੜਾ।
ਅੱਛਾ, ਮੇਰਾ
ਆਹ ਕੀ ਆ ਬਾਈ ਓਏ?
ਆਹ ਕੀ ਡਾਂਸ ਜਿਹਾ ਕਰੀ ਨਾ ਖੜਾ ਰੇ?
ਇਹ ਮਾਲਕ ਆ ਇੱਥੋਂ ਦਾ।
ਇਹ ਯਾਰ
ਕਿਚਨ ਗਾਰਡਨ ਦਾ ਮਾਲਕ ਹੈ।
ਨਹੀਂ, ਉਹ ਨਹੀਂ ਖੜਾਉਂਦੇ ਹੁੰਦੇ।
ਯਾਰ ਖੜਾਉਂਦੇ ਨਹੀਂ ਹੁੰਦੇ ਉਹ ਬੱਟੂ ਡਰਾਉਣਾ।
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 ਹਾਂ,
ਅੱਛਾ,
ਨਹੀਂ, ਡਰਾਉਣਾ ਨਹੀਂ ਉਹਨੂੰ, ਹੋਰ ਕੁਛ ਕਹਿੰਦੇ ਫਿਰ ਸਾਰੇ ਨਾ।
ਵੀ ਪੰਛੀ ਨਾ ਆਣ ਫਸਲ ਵਾੜੀ।
ਪੰਛੀ ਉਹਦੇ ਮੋਢੇ ਤੇ ਬੈਠਾ।
ਪੰਛੀ ਦੇ ਮੋਢੇ ਤੇ ਬੈਠਾ
ਫਿਰ ਉਹਦੇ ਤੇ ਹੀ ਬੈਠ ਸਕਦੇ ਆ ਨਾ, ਫਸਲ ਚ ਨਾ ਆਵੇ।
ਐਵੇਂ।
ਉਹ ਕਹਿੰਦਾ ਮੇਰੇ ਕੋਲੇ ਆ ਜਾਓ ਫਿਰ
ਚਲੋ ਆ ਜਾਓ।
ਆਹ ਵੇਖੋ, ਚੂਹਾ ਵੀ ਰੱਖਿਆ ਨੇ ਜੇਬ 'ਚ।
ਫਸਲ।
ਉਹ ਹਾਂ ਓਏ, ਹਾਂ
ਆਵੇ।
ਚੂਹਾ।
ਚੂਹਾ।
ਚੂਹਾ ਬੈਠਾ, ਰੈਟ। ਚਲੋ ਵਿਚਾਰੇ ਦੀ ਮਿਹਨਤ ਹੈ ਇਹਦੀ ਵੀ।
ਆ ਵੀ ਹੈ ਕੁਛ। ਆਵੇ।
ਹਾਂ ਚਲ ਆ ਜਾਓ।
ਉਹ ਕਿੰਨਾ ਸੁੰਡੀ ਆ ਨਾ ਉਹ।
ਨਹੀਂ ਨਹੀਂ ਓਏ, ਤੂੰ ਦੱਸਦਾ ਇਹ, ਤੂੰ ਕੱਟ ਬੰਦ ਕਰ।
ਹਾਂ, ਇਹ ਕਾਹਦਾ ਬੂਟਾ ਵੀਰ ਜੀ, ਤੁਹਾਨੂੰ ਜ਼ਿਆਦਾ ਨੌਲੇਜ ਆ। ਨਹੀਂ ਤੂੰ ਐਂ ਦੱਸ ਦੇ, ਕੱਟ ਬੰਦ ਕਰ।
ਕੱਟ ਬੰਦ ਕਰ, ਕੱਟ ਬੰਦ ਕਰ।
ਆਫਟਰ ਦਾ ਕੈਮਰਾ ਬਾਈ ਕਹਿੰਦਾ ਮੈਂ ਦੱਸ ਸਕਦਾ।
ਇੱਕ ਉਹ ਲੱਗਿਆ, ਸੁੰਡੀਆਂ ਲੱਗੀਆਂ ਇੱਥੇ।
ਹਰੜਾਂ ਹਰੜਾਂ।
ਹਰੜਾਂ ਦਾ ਬੂਟਾ ਹੈ
ਇਹ ਹਰਨਾ ਹੀ।
ਆਓ ਲੱਗੇ ਵਧੀਆ ਨਿੰਬੂ, ਆਹ ਵੇਖੋ।
ਬਹੁਤ ਯਾਰ। ਨਹੀਂ ਵਾਕਈ ਉਹ ਥੱਲੇ ਲਿਖਿਆ ਤਾਂ ਹੋਇਆ ਯਾਰ, ਕਿਉਂ ਤੂੰ ਰੌਲਾ ਪਾਇਆ? ਕੰਟਰੋਲ ਆ।
ਕੰਟਰੋਟਾ ਕੰਟਰੋਟਾ।
ਉਹ ਹਰੜਾਂ ਤੂੰ ਦੇਖਦਾ।
ਉਹ ਨਿੰਬੂ ਦੇਖੋ ਆਪਣੇ ਪਿੰਡਾਂ ਦੇ।
ਹਰੜ ਬਹੜ ਹਰੜ ਬਹੜ ਨੇ ਜੀ ਆ।
ਮਤਲਬ ਖਾਧੀ ਕਦੇ ਵੇਖੀ ਕਿ ਚ ਪਈ ਜਾਂਦੀ ਉਹ ਚੀਜ਼ ਆ।
ਸੁੱਕ ਕੇ ਹਰੜਾ ਲਾ ਕੇ ਲੈ ਦੋ ਚਾਰ ਜੋ ਸੁੱਕ ਕੇ ਹਰੜਾ।
ਆਹ ਦੇਖ ਲਓ ਜੀ, ਹਰੜਾਂ ਲੱਗੀਆਂ।
ਤੁਹਾਡੇ ਲਈ ਵਧੀਆ, ਜਿਹਨੂੰ ਕਬਜੀ ਆ ਉਹਨਾਂ ਲਈ ਸਭ ਤੋਂ ਬੈਸਟ ਆ।
ਨਾ ਮੈਨੂੰ ਨਹੀਂ।
ਤੁਹਾਨੂੰ ਕਰਦੀ ਆ।
ਨਹੀਂ, ਮੈਂ ਠੀਕ ਆ ਹੁਣ।
ਨਹੀਂ, ਇਹ ਵੀ ਠੀਕ ਆ।
ਹਾਂ ਹਾਂ,
ਇਹਨੂੰ ਵੀ ਯਾਰ, ਇਹਨੂੰ ਵੀ ਥੋੜੇ ਘਰ ਦੋ ਬੰਦੇ ਆ।
ਲੈ, ਮੈਨੂੰ ਤੇ ਹੈ ਹੀ ਨਹੀਂ।
ਇਹ ਤੂੰ ਵੀ ਰਹਿ ਜਾ।
ਨਹੀਂ ਹੈਗੀ ਮੈਨੂੰ।
ਆਇਆ ਆ ਗਿਆ।
ਮੈਨੂੰ ਕਿੱਥੇ ਹੈਗੀ ਤੂੰ ਕਹਿੰਦਾ?
ਮੈਨੂੰ ਨਹੀਂ ਹੈਗੀ।
ਐਵੇਂ ਗਈ ਜਾਂਦੇ
ਇਹ ਕਹਿੰਦਾ
ਧੱਕੇ ਨਾਲ ਮੈਂ ਤਾਂ ਨਹੀਂ ਕਿਹਾ ਵੀਰੇ,
ਲੈ।
ਇਹਨਾਂ ਨੇ ਆਪ ਹੀ ਕਿਹਾ ਸਾਨੂੰ ਤਾਂ, ਆਪ ਹੀ ਕਿਹਾ ਮੇਰੇ ਸਾਹਮਣੇ।
ਮੈਂ ਤੇ ਇੱਕ ਵਾਰੀ ਵੀ ਨਹੀਂ ਗਿਆ।
ਪਰ ਤੈਨੂੰ ਅਸੀਂ ਪ੍ਰੈਸ਼ਰ ਬਣਾਉਂਦੇ ਨੂੰ ਦੇਖਿਆ ਵੀਡੀਓ 'ਚ। ਸ਼ੇਰਾਂ ਨੇ ਬੜੀ ਰਖਵਾਲੀ ਕੀਤੀ।
ਉਹ ਜ਼ਮਾਨੇ ਸ਼ੇਰ ਵਾਧੂ ਹੋਣਗੇ।
ਹਾਂ ਦੇਖ ਤਾਂ ਸਹੀ ਕਿੰਨੀ ਮਿਹਨਤ ਕੀਤੀ ਇਹਨਾਂ ਚੀਜ਼ਾਂ ਤੇ।
ਆ ਦਵਾਈਆਂ ਵਾਲੇ ਬੂਟੇ ਆ ਸਾਰੇ।
ਸ਼ੇਰ ਰੱਖਦੇ ਸੀ ਜਦੋਂ
ਪੱਥਰ ਹੀ ਘੜਿਆ, ਦੇਖ ਲੈ ਤੂੰ, ਉਦਾਂ ਨਹੀਂ ਬਣਾਇਆ, ਪੱਥਰ ਹੀ ਘੜਿਆ।
ਆ ਸਾਰੇ ਦਵਾਈਆਂ ਵਾਲੇ ਬੂਟੇ ਆ।
ਅੱਛਾ, ਇਹ ਦਵਾਈਆਂ ਵਾਲੇ ਬੂਟੇ ਆ ਜੀ, ਇਹਨਾਂ ਤੋਂ ਦਵਾਈਆਂ ਬਣਦੀਆਂ ਜਾਂ ਜਿੰਨੇ ਵੀ ਲੱਗੇ ਬੂਟੇ। ਮੈਂ ਦੇਖ ਤਾਂ ਨਹੀਂ ਰਹੇਗੇ।
ਇਹਨਾਂ ਦੀ ਬਿਊਟੀ ਲਿਪਸਟਿਕ ਦੇਖੋ ਕਿਹੜੇ ਚ ਬਣਦੀ ਆ।
ਲਿਪਸਟਿਕ ਵੀ ਬਣਦੀ ਆ?
ਉਹ ਤੇ ਕੀੜਿਆਂ ਤੋਂ ਬਣਦੀ।
ਉਹ ਰਿਹਾ ਓਏ ਲੈਵੈਂਡਰ, ਉਹ ਹੈ ਲੈਵੈਂਡਰ।
ਹੁਣ ਐਵੇਂ ਕਹੀ
ਹਾਂ ਮੈਂ ਘਰ ਹੀ ਆ।
ਹਾਂ, ਉਹ ਹੈ, ਉਹ ਨਹੀਂ
ਜਾਂਦੇ ਸੀ।
ਕਿੱਥੋਂ ਬਣਦੀ ਆ ਲਿਪਸਟਿਕ?
ਸੀਗਾ ਪਰ ਉਹ ਪਤਾ ਹੀ ਨਹੀਂ ਕਿਹੜੇ ਤੋਂ
ਆਹ ਬੂਟਾ ਦੇਖੋ
ਆ ਇਹ ਲੱਕਿਆ
ਬਣਦੀ।
ਜੀ ਕਿੱਦਾਂ ਦਾ ਸਿਰ ਨਾਲ ਨੂੰ ਥੱਲੇ ਨੂੰ ਸੁੱਟਿਆ ਇਹਨੇ।
ਹੋਣਾ ਮੈਨੂੰ ਲੱਗਦਾ ਲਾ ਕੇ ਲੈ ਜਾਣਗੇ ਅਗਲੇ।
ਆਹ ਵੇਖੋ, ਹੁਣ ਆਉਂਦੀ ਨਾ ਫ੍ਰੈਗਰੈਂਸ ਵਿੱਚ
ਮਹਿੰਦੀ ਮੂੰਦੀ ਵਾਲੇ ਬੂਟੇ ਲੱਗਦੇ ਆ, ਲਿਪਸਟਿਕ ਵਾਲਾ ਤਾਂ ਕੋਈ ਲੱਗਦਾ ਨਹੀਂ ਇਹ ਤਾਂ।
ਹਾਂ
ਹਾਂ, ਪਤਾ ਨਹੀਂ ਉਹ ਵੀ
ਪਰ ਫ੍ਰੈਗਰੈਂਸ ਐਲੋਵੇਰਾ ਹੋ ਗਿਆ, ਉਹ
ਬਾਈ, ਇਹ ਕੀ ਗੱਲ, ਇਹਨੇ ਕਾਹਦੇ ਸਿਰ ਥੱਲੇ ਸੁੱਟਿਆ?
ਆਉਂਦੀ ਆ ਫ੍ਰੈਗਰੈਂਸ।
ਲੈਵੈਂਡਰ, ਲੈਵੈਂਡਰ ਆਇਲ।
ਓਏ ਉਹ ਬੂਟਾ ਬਾਈ,
ਹਾਂ
ਕਿਉਂ ਬਣਾ ਜਾਣਾ।
ਹਾਂ,
ਹੈਲੋ, ਉਹ ਜਿਹੜਾ ਬੂਟਾ ਨਾ,
ਦੱਸ ਦੇ।
ਹਾਂਜੀ, ਉਹ ਨਹੀਂ ਹੈਗਾ ਵਾਲਾ ਵਾਲਾ।
ਉਹ ਬਿਊਟੀ ਵਾਲਾ ਨਹੀਂਗਾ, ਉਹ ਵਾਲਾਂ ਵਾਲਾ, ਵਾਲ ਲੰਮੇ ਕਰਨ ਵਾਲਾ।
ਵਾਲ ਲੰਬੇ ਕਰਨ ਨੂੰ ਹੈ, ਜਿਨ੍ਹਾਂ ਦੇ ਵਾਲ ਲੰਬੇ ਹੁੰਦੇ ਜਨਾਨੀਆਂ ਦੇ।
ਹਾਂ, ਤੇ ਉਹ ਵੇਖ ਲੈ ਤਾਂ ਸਾਹਮਣੇ
ਐਡੇ ਐਡੇ ਹੋ ਜੂਗੇ ਹੈ।
ਇਹ ਤਾਂ ਜਟਾਵਾਂ ਵਾਲਾ ਲੱਗਦਾ ਮੈਨੂੰ।
ਸਟ੍ਰੇਟ ਸਟ੍ਰੇਟ ਵਾਲ ਕਰਾਉਣ ਦੀ ਲੋੜ ਨਹੀਂ।
ਚਲੋ ਫਿਰ ਆ ਜਾਓ,
ਪਰ ਇਹ ਬੂਟਾ ਖਾਣਾ ਪਊਗਾ ਕਿ ਦੇਖਣਾ ਹੀ ਪਊਗਾ?
ਬੂਟਾ ਖਾਣਾ ਪਊ।
ਇਹਦੀ ਪੂਜਾ ਕਰਨੀ ਪੈਣੀ ਆ ਹਰੇਕ ਵੀਰਵਾਰ।
ਐਲੋਵੀਰਾ ਵੀ ਲੱਗਿਆ ਉੱਥੇ।
ਉਹ ਤੁਹਾਡੇ ਵਾਲ ਤੋਂ ਬੋਦੀ ਜੀ ਕੱਢ।
ਓਏ ਆਹ ਕੀ ਓਏ?
ਓਏ ਹੋਏ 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 ਹੋਏ,
ਇਹ ਸਿੱਖ ਵੇ ਮੇਰੇ
ਓਏ ਆਹ ਦੇਖੋ ਕੀ ਆ
ਆਹੋ, ਆ ਕੀ ਵੇਖੋ।
ਕਾਲਾ ਹੀ ਨਹੀਂ ਹੈਗਾ ਲੈਵੈਂਡਰ।
ਯਾਰ ਇਹ ਸ਼ਰ ਹੁੰਦੇ ਹੀ।
ਮਾਮਾ, ਆਹ ਕੀ ਆ?
ਇਹ ਤਾਂ ਗੋਲ ਗੱਪੇ ਆ ਭਰਾਵਾ।
ਨਹੀਂ, ਆਹ ਦੇਖੇ ਅੰਦਰੋਂ ਖਾਲੀ ਆ। ਨਹੀਂ, ਇਹਦੇ ਕੰਡੇ ਵੀ ਨੇ। ਹੂ ਹੂ
ਉਹ ਭਾਈ
ਕਮਾਲ ਦੀ ਗੱਲ, ਇਹਦੇ ਦੇਖੇ।
ਦੇਖ ਤਾਂ ਹੱਥ ਲਾ ਕੇ ਦੇਖ।
ਹੱਥ ਲਾ ਕੇ ਦੇਖ ਲਓ।
ਦੇਖੋ ਮੜਾ ਯਾਰ।
ਨਹੀਂ, ਬਿਮਾਰ ਲੱਗ ਗਈ ਪੈਸੇ ਦੇ
ਲੈ ਡਰਦਾ ਉਹ, ਲਾ ਤਾਂ ਸਹੀ।
ਕਰ ਜਾ।
ਨਹੀਂ,
ਪਰ ਸੋਹਣੇ ਆ ਯਾਰ। ਇਹ ਉਹੀ ਬੂਟਾ ਤਾਂ ਨਹੀਂ ਕਹਿੰਦੇ ਮੂੰਹ ਖੋਲਦਾ ਹੁੰਦਾ ਐ, ਫੜ ਲੈਂਦਾ ਹੁੰਦਾ ਸ਼ਿਕਾਰ ਆਪਣਾ।
ਬਈ ਮੈਂ ਨਾ ਕਮਾਲ ਦੀ ਗੱਲ ਹੈ, ਕਿੰਨੇ ਬੂਟੇ ਮੈਂ ਹਨਾ ਤਰ੍ਹਾਂ ਤਰ੍ਹਾਂ ਦੇ ਵੇਖੇ ਆ।
ਪੂਰੀ ਕਮਾਲ ਆ ਬਾਈ। ਹਾਂਜੀ, ਇਹ ਬੂਟੇ ਤੋਂ ਕੀ ਬਣਦਾ ਜੀ?
ਇੰਡੀਆ ਦੇ ਰੈੱਡ ਡਾਈ,
ਰੈੱਡ ਡਾਈ। ਇਹ ਬੂਟੇ ਤੋਂ ਰੈੱਡ ਡਾਈ ਬਣਦੀ ਆ ਜੀ।
ਆ ਦੇਸੀ ਬੇਰ ਆ।
ਜਿਹੜੇ ਡਾਈ ਲਾਉਂਦੇ ਇਹ ਇੰਡੀਆ ਦੇ ਬੇਰ ਲੱਗੇ।
ਉਹ ਆਹ ਤਾਂ ਬੇਰ ਆ ਜਿਹੜੇ ਤੂੰ ਕਹਿੰਦਾ ਸੀ।
ਨਿੱਕੇ ਨਿੱਕੇ ਬੇਰ।
ਜਿਹੜੇ ਤੂੰ ਨਿੱਕਾ ਹੁੰਦਾ ਖਾਂਦਾ ਸੀ, ਉਹ ਵੀ ਨੀ ਲੱਗਦਾ।
ਉਹੀ ਬੇਰ ਹੀ ਆ ਜੀ।
ਆ ਰਵੀ, ਇੱਧਰ ਵੀ ਇੱਕ ਲੱਗਾ ਹੈ।
ਉਹ ਦੇਖਤਾ ਖਾ ਕੇ, ਮਾੜਾ ਖਾ ਕੇ ਦੇਖ ਓਏ।
ਵੇਖੋ ਲਿਖਿਆ ਉੱਤੇ।
ਮਾੜਾ ਖਾ ਕੇ ਦੇਖ ਵਿਕਰਮ ਲੈ।
ਨਹੀਂ, ਮੈਂ ਨਹੀਂ ਖਾਂਦਾ, ਰਹਿਣ।
ਮੈਂ ਖਾ ਕੇ ਦੇਖਦਾ।
ਉਹ ਨਾ ਯਾਰ।
ਨਹੀਂ।
ਖਾਈਦਾ ਥੋੜੀ ਆ ਇਹ।
ਨਹੀਂ ਖਾਈਦਾ।
ਖਾਣ ਵਾਲੀ ਥੋੜੀ।
ਕੋਈ ਨਹੀਂ ਖਾਈ ਦਿੰਦੇ।
Oh, it's dye.
ਓ ਆ ਕੀ ਆ ਓਏ?
ਡਾਈ ਨਾ।
ਲੋ ਜੀ, ਪਰਾਠੇ ਤੇ ਵੱਜਿਆ ਕੰਡਾ।
ਉਹ ਛੋਟੀ ਐ ਲਾ।
ਖੂਨ ਨਿਕਲਿਆ। ਕਿਉਂ ਪੰਗੇ ਲੈਣੀ ਆ ਫਿਰ?
ਸੱਚੀ ਆ, ਦੇ ਲੋ।
ਪਤਾ ਨੀ ਕਿਵੇਂ ਕਿਵੇਂ।
ਉਹ ਕੰਡਾ ਵੱਜਾ।
ਆ ਕੰਡੇ ਆ ਇਹਦੇ ਚ, ਇਹਦੇ ਚ ਕੰਡੇ ਆ, ਆਹੀ ਫੜਿਆ ਮੈਂ।
ਹੱਥ ਲਾ ਕੇ ਦੇਖੀਏ ਜੀ ਮਾੜਾ ਜਿਹਾ ਆਪਾਂ ਵੀ।
ਉਹ ਪਰਲੇ ਇਦੋਂ ਵੀ।
ਨਹੀਂ, ਆਹ ਠੀਕ ਆ ਓਏ, ਆਹ ਤਾਂ ਸੌਫਟ ਆ।
ਪਰਲਾ ਉਦੋਂ ਵੀ।
ਗ੍ਰੀਨ ਵਾਲਾ ਸੌਫਟ ਹੈ, ਇਹ ਤਾਂ ਸੁੱਕਿਆ ਉਹ ਵੀ।
ਆ ਬਹੁਤ ਤਿੱਖਾ ਹੈ।
ਕੀ ਹੈ?
ਕੰਡਾ।
ਆ ਦੇਖਿਆ ਡਾਈ।
ਯੈਲੋ।
ਕੰਡਿਆਂ ਦਾ ਬੂਟਾ।
ਮੇਰੇ ਨਹੀਂ।
ਬਲੱਡ ਟੈਸਟ ਕਰਾ ਲਓ ਯਾਰ।
ਦੇਖੋ ਜੀ, ਇਹਨਾਂ ਨੇ ਧਰਤੀ ਦਾ ਯਾਨੀ ਕਿ ਕੁਝ ਬਣਾਇਆ ਇੱਥੇ, ਜਿਹੜਾ ਕਿ ਇਹਨਾਂ ਨੇ ਸਾਰਾ ਕੁਝ ਲਿਖਿਆ ਹੋਇਆ, ਉਹਦਾ ਪੋਲ ਬਣਾਇਆ ਧਰਤੀ ਦਾ ਤੇ ਉਹਦੇ ਬਾਰੇ ਸਾਰਾ ਕੁਝ ਦੱਸਿਆ ਵੀ 1 ਅਕਤੂਬਰ ਨੂੰ ਕੀ ਹੁੰਦਾ।
ਅਪ੍ਰੈਲ ਟੂ
ਸਪਰਿੰਗ ਹੁੰਦੀ ਆ 22 ਸਤੰਬਰ ਨੂੰ। ਕਿੱਥੇ ਸ਼ਾਰਟੈਸਟ ਡੇ ਕਿੱਥੇ ਲਿਖਿਆ ਜੀ?
ਆ ਇੱਧਰ ਲਿਖਿਆ ਦੇਖੋ।
ਫਸਟ ਡੇ ਆਫ ਸਪਰਿੰਗ 1 ਸਤੰਬਰ ਨੂੰ ਹੁੰਦਾ ਜੀ।
ਆ ਜੂਨ ਵਾਲੀ ਰੋ ਆ।
ਠੀਕ ਹੈ ਜੀ।
ਸ਼ਾਰਟ ਆ ਦੇਖੋ, ਸ਼ਾਰਟੈਸਟ ਡੇ।
ਕਿੱਥੇ ਲਿਖਿਆ ਸ਼ਾਰਟੈਸਟ ਡੇ?
ਆ ਦੇਖੋ, ਸ਼ਾਰਟੈਸਟ ਡੇ 22।
ਸ਼ਾਰਟੈਸਟ ਡੇ 22 ਜੂਨ ਤੋਂ ਸ਼ੁਰੂ ਹੁੰਦਾ।
22 ਜੂਨ ਨੂੰ ਸਭ ਤੋਂ ਛੋਟਾ।
ਇਹ ਸੂਰਜ ਦੀ ਲਾਈਨ ਆ, ਹਾਂਜੀ, ਬਣਾਈ ਆ।
ਠੀਕ ਹੈ। ਆ ਫਿਰ ਇਹ ਅਗਲੇ ਆ 1 ਜੁਲਾਈ ਮਹੀਨੇ ਬਾਅਦ।
ਕਿੰਨੀ ਵਾਰੀ ਅਸੀਂ ਆਏ ਆ, ਕਦੇ ਨਹੀਂ ਨੋਟ ਕੀਤੀ ਇਹ ਚੀਜ਼। 1 ਜੂਨ।
ਤੇ
13 ਜੁਲਾਈ Hamilton Garden birthday.
ਇੱਥੇ ਫਿਰ ਇਵੈਂਟ ਹੁੰਦਾ ਹੋਣਾ। ਆ ਦੇਖੋ, ਅਗਸਤ ਨੂੰ ਐਡਾ ਸਨ ਹੁੰਦਾ ਏ, ਸੈਂਟਰ 'ਚ ਆ ਜਾਂਦਾ ਸਨ ਦਾ ਏ ਉਹ।
ਇਹ ਸੂਰਜ ਆ, ਸੈਂਟਰ ਵਾਲਾ ਸੂਰਜ ਆ।
ਹਾਂ, ਆ ਨਾਲ ਦੇ, ਹਾਂ, ਆ ਮਈ, 1 ਮਈ ਦਾ
ਸੈਪਟੈਂਬਰ।
ਇਹ ਕੋਈ ਵਿਗਿਆਨ ਵਾਲੀ ਚੀਜ਼ ਬਣਾਈ ਆ ਜੀ, ਲੋਕਾਂ ਨੂੰ, ਸਾਨੂੰ ਨਹੀਂ ਨੌਲੇਜ ਇੰਨੀ, ਬਟ ਫਿਰ ਵੀ ਅਸੀਂ ਤੁਹਾਨੂੰ ਵੱਧ ਤੋਂ ਵੱਧ ਦੱਸ ਰਹੇ ਹਾਂ।
ਇੱਥੇ ਆ ਜਾਂਦੀ ਆ ਲਾਈਟ ਜਾਂ ਕੁਛ ਨਾ। ਅਕਤੂਬਰ, ਮਾਰਚ ਦੇ ਵਿੱਚ ਬਟਰਫਲਾਈ ਸਨਡੇਲਸ ਯੂਜ਼ ਕਰਦੇ ਸੀ ਟਾਈਮ ਦੇਖਣ ਲਈ। ਡਿਵਾਈਡ ਲਾਈਨਸ, ਜਿਹੜੀਆਂ ਸਭ ਤੋਂ ਵੱਡੀਆਂ ਲਾਈਨਸ ਨੇ, ਇਹ ਦੱਸ ਰਹੀਆਂ ਮੰਥ ਨੂੰ ਮਾਰਕ ਕਰ ਰਹੀਆਂ ਨੇ ਤੇ ਸਮਾਲਰ ਲਾਈਨਸ ਨੇ ਉਹ ਆਵਰਸ ਦੱਸ ਰਹੀਆਂ ਨੇ ਡੇ ਦੇ।
ਅੱਛਾ ਜੀ।
Looking at the shadows point ਵੀ ਕਿੱਥੇ ਲਾਈਟ ਪੈ ਰਹੀ ਹੈ, ਕਿੱਦਾਂ, ਉਸ ਹਿਸਾਬ ਨਾਲ ਇਹ ਟਾਈਮ ਦੱਸਿਆ ਜਾਂਦਾ ਸੀ।
ਠੀਕ।
If you can measure the date and time using just the sun and gap between each line, we month ਕਿਹੜੇ ਮੰਥ ਤੇ ਆ ਉਹ ਦੱਸ ਕੇ, ਫਿਰ ਉਹਦੇ ਬਾਅਦ ਸਨ ਕਿੱਥੇ ਆ, ਕਿੰਨੇ ਵਜੇ ਕਿੱਥੇ ਪਹੁੰਚ ਗਿਆ ਸਨ, ਉਸ ਹਿਸਾਬ ਨਾਲ ਉਹ ਟਾਈਮ ਦੱਸ ਦਿੰਦੇ ਸੀਗੇ।
ਅੱਛਾ, ਪੁਰਾਣੇ ਸਮੇਂ 'ਚ ਯਾਨੀ ਕਿ ਇਦਾਂ ਹਿਸਾਬ ਲਾਉਂਦੇ ਸੀ।
ਇਦਾਂ ਦੀਆਂ ਵਾਚ ਹੁੰਦੀਆਂ ਸੀ, ਪਰ ਐਂਸ਼ੀਅੰਟ ਟਾਈਮ ਦੀ ਗੱਲ ਦੱਸ ਰਹੇ।
ਮਹਾਰਾਜ, ਦੱਸੋ ਤੁਸੀਂ ਵੀ ਕੁਛ ਚਾਨਣਾ ਪਾਓ ਇਹਦੇ ਬਾਰੇ।
ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਅਸੀਂ ਤੁਹਾਨੂੰ ਲੈ ਕੇ ਜਾਵਾਂਗੇ।
ਅੱਛਾ, ਇਹ ਬਾਈ ਹੁਣੀ ਤਾਂ ਸਮਝਾਉਂਦੇ ਆ ਇੱਥੇ। ਸੋ ਆ ਭਾਜੀ ਹੁਣੀ ਇੱਥੇ ਖੜੇ ਆ ਜੀ, ਇਹ ਇਹਦੇ ਬਾਰੇ ਜ਼ਿਆਦਾ ਚਾਨਣਾ ਪਾਉਂਦੇ ਆ, ਕਹਿੰਦੇ ਜੇ ਨਹੀਂ ਸਮਝ ਆਉਂਦਾ ਤਾਂ ਚਾਹ ਪੀਓ ਥੋੜੀ ਥੋੜੀ ਤੇ ਦਿਮਾਗ ਗਰਮ ਕਰੋ ਜਾਂ ਠੰਡਾ ਕਰੋ।
ਘੜੀ ਹੈ।
ਆ ਠੰਡ ਇੰਨੀ ਪੈ ਰਹੀ ਹੈ ਨਿਊਜ਼ੀਲੈਂਡ ਚ, ਕੱਪ ਜੁੜ ਗਏ ਬਰਫ਼ ਨਾਲ।
ਅੱਛਾ, ਵਾਹ ਜੀ ਵਾਹ।
ਠੰਡ ਦੇ ਆ।
ਆਤੀ ਕਰਾਤੀ ਆ।
ਦੁੱਧ ਵੀ ਜੰਮ ਗਿਆ ਤੇ ਉਹਦੇ ਵਿੱਚੋਂ ਦੀ ਆ ਪਤਾ ਨੀ ਕੀ ਨਿਕਲਿਆ।
ਉਹ ਵਾਹ ਵਾਹ, ਕਿੱਦਾਂ ਦਾ ਫਰਸ਼ ਆ ਜੀ ਇੱਥੇ, ਚੱਕਰ ਜਿਹੇ ਆਉਂਦੇ ਆ ਦੇਖ ਕੇ। ਟੇਢਾ ਮੇਢਾ ਫਰਸ਼ ਆ ਯਾਰ।
ਮੈਨੂੰ ਤਾਂ ਕੁਛ ਨਹੀਂ ਹੁੰਦਾ।
ਉਹ ਦੇਖ ਤਾਂ ਸਹੀ ਤੂੰ ਥੱਲੇ ਬਈ। ਓਹ ਹੋ ਹੋ ਹੋ, ਇਹ ਗੇੜੇ ਜਿਹੇ ਆਉਂਦੇ ਆ। ਆਹ ਕੀ ਆ ਬਾਈ?
ਅੰਡੇ ਰੱਖੇ, ਉਹ ਅੰਡੇ, ਅੰਡੇ ਖਾ ਲਓ ਪਹਿਲਾਂ।
ਕਿੱਥੇ?
ਉਹ ਵੇਖੋ ਬਾਈ।
ਉਹ ਹਾਂ ਓਏ ਲੈ।
ਕਿਸੇ ਜਾਨਵਰ ਦੇ ਆ।
ਚੱਕ ਬਾਈ।
ਇੱਕ ਉਹ ਮਿਲਦੇ ਨੇ ਨਾ।
ਓਏ ਮਾਮਾ ਦਾ ਹਿਲਦਾ।
ਉਹ ਨਾ ਮੇਖ ਨਾ ਪੱਟ ਦੀ।
ਮੇਖ ਨਾ ਪੱਟ ਦੀ। ਆਪਾਂ ਮੇਖ ਮਾਰਨ ਵਾਲੇ ਬੰਦੇ ਆ ਲੇਖਾਂ 'ਚ। ਆਹ ਦੇਖੋ ਜੀ, ਇਹ ਦਰਖਤ ਨੇ, ਇਹ ਡਾਂਸ ਵੀ ਕਰਦੇ ਆ ਕਹਿੰਦੇ, ਬਟ ਇੱਕ ਸੀਜ਼ਨ ਹੁੰਦਾ ਉਦੋਂ ਡਾਂਸ ਕਰਦੇ ਆ ਇਹ। ਲਾਈਟ ਗਈ ਆ ਹੁਣ। ਓ ਵਾਓ, ਆਹ ਦੇਖੋ ਇਹ ਗਾਰਡਨ ਕਿੰਨਾ ਸੋਹਣਾ। ਆਹ ਦੇਖੋ ਜੀ, ਕਿੰਨਾ ਸੋਹਣਾ ਇਹਨਾਂ ਨੇ ਗਾਰਡਨ ਬਣਾਇਆ। ਇਹ ਘਾਹ ਨਕਲੀ ਆ ਵੀਰੇ, ਨਕਲੀ ਘਾਹ ਆ।
ਉਹ ਵੇਖੀ, ਉਹ ਕਿੱਡਾ ਵੱਡਾ ਫੁੱਲ ਜਿਹਾ ਲਾਤਾ, ਪਹਿਲਾਂ ਤਾਂ ਹੈ ਨਹੀਂ ਸੀ ਨਾ।
ਇਹ ਕਿੱਦਾਂ ਨੇ ਲਿਆਦਾ ਬਾਈ ਘਾਹ ਦਾ ਨਾ ਇਹ।
ਕਈ ਚੀਜ਼ਾਂ ਇੱਥੋਂ ਚੱਕਦੇ ਆ, ਇੱਥੇ ਨਲਕਾ ਵੀ ਸੀ ਵੱਡਾ ਸਾਰਾ, ਉਹ ਵੀ ਗਿਆ।
ਔਰ ਯਾਰ ਆ ਚੇਂਜ ਕੀਤਾ, ਪਹਿਲਾਂ ਨਹੀਂ ਸੀ ਕਾਰਪੇਟ
ਕਿੰਨੀ ਉੱਚੀ ਉੱਚੀ ਨਹੀਂ ਬੋਲਣ ਦੇ।
ਨਲਕਾ ਕਿੱਥੇ ਗਿਆ?
ਉਹ ਵੇਖੀ।
ਉਹ ਵੇਖੋ, ਲਾਇਆ ਦੂਸਰਾ।
ਨਲਕਾ ਨਹੀਂ, ਟੂਟੀ ਆ ਉਹ, ਟੂਟੀ।
ਹਾਂ ਹਾਂ। ਸੋ ਇਹ ਤੁਸੀਂ ਦੇਖ ਰਹੇ ਹੋ ਜੀ ਸਾਡੇ ਨਾਲ ਗਾਰਡਨ, ਜਿਹਨੂੰ ਦੇਖ ਕੇ ਸਾਡਾ ਦਿਲ ਗਾਰਡਨ ਗਾਰਡਨ ਸ਼ਾਇਦ ਹੋਪ ਕੇ ਹੋ ਕੇ ਆਊਗਾ। ਜੇ ਨਹੀਂ ਹੋਇਆ ਤਾਂ ਸਾਨੂੰ ਦੱਸ ਦਿਓ, ਇਹਦੇ ਚ ਆਪਾਂ ਹੋਰ ਕੁਝ ਗਾਰਡਨ ਦਾ ਵੱਖਰਾ ਪਾ ਦਈਏ ਚੀਜ਼, ਜਿਹਦੇ ਨਾਲ ਤੁਹਾਨੂੰ ਜ਼ਿਆਦਾ ਤਸੱਲੀ ਹੋ ਜਾਏ, ਕਿਉਂਕਿ ਤੁਸੀਂ ਵੀਡੀਓ ਲਾਈਕ ਵੀ ਨਹੀਂ ਕਰਦੇ ਨਾ ਸ਼ੇਅਰ ਕਰਦੇ ਹੋ, ਇਸ ਲਈ ਮੈਂ ਕਹਿ ਰਿਹਾ। ਹਾਂਜੀ ਵੀਰ ਜੀ, ਤੁਸੀਂ ਦੱਸੋ ਕੀ ਕਹਿੰਦੇ ਹੋ?
ਪੱਤੇ ਬਈ ਜਿਵੇਂ ਨਾ, ਜਿਵੇਂ ਹੁੰਦੇ ਨਾ ਪਲਾਸਟਿਕ ਦੇ ਹੁੰਦੇ ਆ।
ਜਿੱਦਾਂ ਪੱਤੇ ਹੁੰਦੇ ਆ ਨਾ। ਪਲਾਸਟਿਕ ਦੇ, ਸਹੀ ਗੱਲ ਆ। ਆਹ ਦੇਖੋ ਕਿੰਨਾ ਸੋਹਣਾ ਗਾਰਡਨ ਆ ਜੀ, ਕਿੰਨੇ ਸੋਹਣੇ ਇੱਥੇ ਪੱਤੇ ਰੁੱਖ ਲੱਗੇ ਆ। ਵਾਓ, ਦੇਖੋ ਕਿੰਨੇ ਸੋਹਣੇ।
ਲਾਈਟਾਂ ਜਗਦੀਆਂ ਹੁੰਦੀਆਂ।
ਹਾਂ, ਜੁਗਨੂ ਜਿੱਦਾਂ ਬਿਠਾਏ ਹੁੰਦੇ ਆ ਵਿੱਚ। ਦੇਖੋ, ਤੁਹਾਡੇ ਲਈ ਇੰਨਾ ਕੁਛ ਅਸੀਂ ਲਵਾਇਆ ਇੱਥੇ ਵਧੀਆ ਵਧੀਆ। ਹਾਂਜੀ।
ਇਹ ਦਰਖਤਾਂ ਦੀ ਵੀ ਜੂਨੀ ਆ ਬਾਈ।
ਜੂਨੀ ਹੈ ਜੀ, ਇਹ ਵੀ ਜੂਨੀ ਹੈ।
ਤੇ ਜੂਨੀ ਵੇਖ ਲੈ, ਇੱਕ ਦਰਖਤ ਨਹੀਂ ਹੋਣਾ ਜਿੱਥੇ ਪਾਣੀ ਨਹੀਂ ਮਿਲਦਾ।
ਹਾਂਜੀ।
ਇੱਕ ਨੇ ਇੱਥੇ ਹੋਣਾ।
ਦੇਖ ਲਓ।
ਕਿੰਨਾ ਫਰਕ ਹੈ।
ਵੀ ਤੁਹਾਡੇ ਲਈ ਇੰਨਾ ਅਸੀਂ ਵਧੀਆ ਵਧੀਆ ਤਰੀਕੇ ਨਾਲ ਚੀਜ਼ਾਂ ਲੈ ਕੇ ਆਏ ਆ, ਤੇ ਤੁਸੀਂ ਤਾਂ ਵੀ ਨਾ ਜੇ ਤੁਹਾਡਾ ਦਿਲ ਖੁਸ਼ ਹੋਵੇ ਨਾ ਜੀ, ਫੇਰ ਬਹੁਤ ਮਾੜੀ ਗੱਲ ਆ। ਇਸ ਲਈ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਆਪੇ ਹੀ ਕਮੈਂਟ ਵੀ ਕਰ ਦਿਆ ਕਰੋ। ਇੰਨੀ ਮਿਹਨਤ ਕਰੀ ਆ ਤੁਹਾਡੇ ਲਈ।
ਚੰਗੇ ਘਰੇ ਜਨਮ ਹੋਣਾ, ਕਿੱਥੇ ਮਾੜੇ ਘਰੇ ਹੋਣਾ, ਫਰਕ।
ਹਾਂਜੀ, ਇਹ ਤਾਂ ਫਰਕ ਹੈਗਾ ਵੀਰੇ। ਆ ਦੇਖ ਲਓ, ਬਾਈ ਨੂੰ ਸੀਗਾ ਦੁਬਾਰਾ ਕਹਿੰਦੇ ਸੇਮ ਚੀਜ਼ ਕਹਿੰਦਾ ਨਹੀਂਗਾ ਜੀ। ਬਾਈ ਕਹਿੰਦਾ ਅੱਜ ਵੱਖਰੀ ਚੀਜ਼ ਖਾਣ ਨੂੰ ਜੀ ਕਰਦਾ ਵੀ ਜਿਹੜੀ ਕਦੇ ਖਾਧੀ ਨਾ ਹੋਵੇ।
ਸਾਰੇ ਸੁਜੈਸ਼ਨ ਦੇ ਰਹੇ ਵੀ ਆਹ ਖਾ ਲਓ, ਆਹ ਖਾ ਲਓ, ਤੇ
ਫਿਰ ਮੈਂ ਸੁਜੈਸਟ ਦਿੱਤਾ, ਮੈਂ ਛਿੱਤਰ ਖਾ।
ਇਹ ਨਹੀਂ
ਉਹੀ ਵੱਖਰੇ ਹੋ ਸਕਦੇ ਸਾਰਿਆਂ ਨਾਲੋਂ।
ਇਹ ਨਹੀਂ ਖਾਧੇ ਕਦੇ ਹਨਾ।
ਖਾਧੇ ਨੂੰ ਟਾਈਮ ਹੋ ਗਿਆ ਲੱਗਦਾ।
ਪਰ ਸਵਾਦ ਨਹੀਂ ਆਉਂਦਾ। ਪਰ ਇਹਨੇ ਕਿਹਾ ਸੀ ਸਵਾਦ ਵੀ ਆਵੇ ਉਹਦੇ ਨਾਲ, ਸਵਾਦ ਨਹੀਂ ਆਉਂਦਾ ਪਰ ਵੀਰੇ ਉਹਦੇ ਨਾਲ।
ਜੀ, ਜਿਹੜਾ ਲਾ ਰਿਹਾ ਹੁੰਦਾ
ਹਾਂ, ਖਵਾਉਣ ਵਾਲੇ ਨੂੰ ਆਉਂਦਾ, ਖਾਣ ਵਾਲੇ ਨੂੰ ਨਹੀਂ ਆਉਂਦਾ।
ਮਾਮਾ।
ਹਾਂ।
ਮਾੜਾ ਮੁੱਕਿਆ ਹੋਇਆ ਪਾਸੇ ਕਰਾ ਬੰਦੇ।
ਕੀ ਅੱਜ?
ਪੱਗ ਵਧੀਆ।
ਪੱਗ ਸੋਹਣੀ ਹੈ ਨਾ, ਜਮਲੇ ਜੱਟ ਵਾਲੀ ਕਿ ਨਹੀਂ? ਤੇ ਤੇਰੀ ਪੱਗ ਕਿੱਥੇ?
ਦਲਜੀਤ ਵਾਲੀ ਆ।
ਦਲਜੀਤ ਦਾ।
ਦਲਜੀਤ, ਦਲਜੀਤ ਤਾਂ ਤੁਸੀਂ ਨਾਲ ਲਈ ਫਿਰਦੇ ਆ ਰੋਜ਼।
ਦੇਖ ਲਓ, ਆਹ ਦੇਖ ਲਓ ਜੀ, ਪੱਥਰ ਦੇ ਵਿੱਚ ਇਹਨਾਂ ਨੇ ਟੂਟੀ ਲਾਤੀ ਹੈ ਪਾਣੀ ਦੀ, ਤੇ ਪੱਥਰ ਪੂਰਾ ਗਿੱਲਾ ਰਹਿੰਦਾ ਹਮੇਸ਼ਾ। ਇਹ ਕਮਾਲ ਦੀਆਂ ਚੀਜ਼ਾਂ ਗੋਰੇ ਹੀ ਕਰ ਸਕਦੇ ਆ।
ਆਹ ਰਸਤਾ ਨਵਾਂ ਬਣਿਆ ਨਾ।
ਇਹ ਰਸਤਾ ਵੀ ਨਵਾਂ ਬਣਿਆ, ਹਾਂਜੀ। ਇਹਦੇ ਤਾਂ ਇਹਨਾਂ ਨੇ ਪੈਸੇ ਲਾਏ ਆ, ਬਾਕੀ ਸਾਰਾ ਕੁਝ ਪੁਰਾਣਾ ਹੀ ਆ।
ਮਾ ਤੇ ਵਾ ਮੈਂ ਚੱਲਿਆ।
ਚੱਲਿਆ। ਲੋ ਜੀ, ਮਾ ਤੇ ਵਾ, ਇਹਦਾ ਮਤਲਬ ਕਹਿੰਦੇ ਵੀ ਚਲੋ ਤੇ ਫੇਰ ਕਹਿੰਦੇ ਤੁਰਦੇ ਫਿਰਦੇ ਨਜ਼ਰ ਆਓ। ਲੋ ਜੀ, ਹੁਣ ਤੁਸੀਂ ਇਹਨਾਂ ਦੇ ਲਾਸਟ ਦੇਖ ਲਓ, ਵਾਪਸ ਜਾਂਦੇ ਹੋਗੇ ਅੰਦਰ ਦਾ। ਆਹ ਦੇਖ ਲਓ ਅੰਦਰ ਦਾ ਵਿਊ ਜੀ।
ਕਿੰਨੇ ਸੋਹਣੇ ਬੂਟੇ ਲਾਏ ਇੱਥੇ ਵੀ ਘਰਾਂ 'ਚ ਰੱਖਣ ਲਈ।
ਕੱਪ ਕਿੰਨੇ ਦਾ ਹੋਊਗਾ ਸੀਤ?
ਗੈਸ ਪੁੱਤ, ਨਾਟ ਸੀਇੰਗ it.
ਕਿੰਨੇ ਦਾ?
ਜੇ ਮੈਂ ਆਈਡੀਆ ਦਿੱਤਾ ਫਿਰ ਮੈਨੂੰ ਲੈ ਕੇ ਦੋਗੇ?
ਲੈ।
ਜੇ ਤੇਰੇ ਨਾਲ ਨੇੜੇ ਤੇੜੇ ਹੋਇਆ ਫਿਰ ਤੇਰੇ ਘਰ ਵਾਲੇ ਤੈਨੂੰ ਲੈ ਕੇ ਦਊ।
ਹਾਂ।
ਇਹ ਹੋਊਗਾ 95।
ਓਕੇ, ਠੀਕ ਆ। ਤੁਸੀਂ ਦੱਸੋ, ਗੈਸ।
135।
ਠੀਕ ਆ।
ਮੈਂ ਕਿਹਾ ਸੀ ਮੈਂ ਕਿਹਾ ਸੀ 35।
ਤੁਸੀਂ ਦੱਸੋ। ਤੁਸੀਂ 35 ਕਿਹਾ, ਹਾਂ। ਤੇ ਕਿੰਨੇ ਦਾ ਹੋਊਗਾ ਇਹ ਕੱਪ?
ਗੈਸ ਕਰ।
ਗੈਸ ਦੱਸਣਾ।
ਉਹ ਲੈ।
ਦੇਖਣਾ ਨਹੀਂ ਆਈਡੀਆ।
ਮੈਂ ਤਾਂ ਐ ਵੇਖਣਾ।
ਟੈਸਟ ਕਰ।
ਇਹ ਹੋਊਗਾ ਘੱਟੋ ਘੱਟ 90 ਡਾਲਰ ਦਾ।
ਲੈ।
ਤੂੰ ਦੱਸ, ਹਾਂ।
ਦੇਖਿਆ ਹੈ ਮੈਨੂੰ ਲੱਗਦਾ ਪਹਿਲਾਂ ਹੀ।
ਨਹੀਂ।
ਦੱਸ।
60 something.
ਨਹੀਂ।
63.
ਆ ਚੱਕੋ, ਦੇਖੋ ਜੀ, $42।
42 ਦਾ ਫੇਰ ਮੈਂ ਕਲੋਜ਼ ਸੀਗਾ। ਹੁਣ ਮੈਂ ਕਿਸੇ ਨੂੰ ਨਹੀਂ ਲੈ ਕੇ ਦੇਣਾ ਹੈ। ਹੁਣ ਦੱਸੋ।
ਤੁਸੀਂ ਤੇ ਪੁੱਛਿਆ ਐ, ਮੈਨੂੰ ਲੱਗਾ ਜਰਾ ਵਾਹਵਾ ਮਹਿੰਗਾ ਹੋਣਾ।
ਇੱਕ ਵਾਰੀ ਤਾਂ ਧੱਕ ਪਾ ਤੇਰਾ।
ਮੈਂ 135।
ਦੇਖ ਲਓ ਜੀ, ਇਹ ਆ ਮਾਈਂਡ ਤੁਹਾਡਾ, ਤੁਸੀਂ ਕਿੱਦਾਂ ਸੋਚਦੇ ਆ। ਹਰ ਇੱਕ ਦਾ ਵੱਖਰਾ ਤਰੀਕਾ ਸੀ ਸੋਚਣ ਦਾ। ਵਿਕਰਮ ਦਾ ਸਭ ਤੋਂ ਜ਼ਿਆਦਾ ਮਹਿੰਗਾ ਕਿਹਦਾ ਸੀ? 135। ਇਹ ਤਾਂ ਭਰਾਵਾ ਦੇਖ ਲਓ, ਆਤੀ ਕਰਾਤੀ ਹੁੰਦਾ।
ਕੁਝ ਰੁੜਦਾ ਗਿਆ ਕੀ ਆ ਪਤਾ ਨਹੀਂ ਕੀ ਸੀਗਾ।
ਹਾਂਜੀ, ਆ ਹੁਣ ਸੋਹਣਾ ਬਣਾਤਾ। ਤੁਹਾਨੂੰ ਪਤਾ ਇੱਥੇ ਪ੍ਰੋਗਰਾਮ ਜਿਹੜੇ ਹੁੰਦੇ ਹੁੰਦੇ ਸੀ ਅੱਗੇ, ਉਹ ਇੱਥੇ ਹੁਣ ਇੱਧਰ ਹੋਇਆ ਕਰਨਗੇ ਮੈਨੂੰ ਲੱਗਦਾ। ਉਹ ਵੀ ਇਹਨਾਂ ਨੇ ਵਧੀਆ ਪਵੀਲੀਅਨ ਬਣਾਤਾ, ਉਹ ਦੇਖੋ ਸਾਹਮਣੇ ਦਾ ਪਵੀਲੀਅਨ।
ਬੁਕਿੰਗ ਵੀ ਕਰ ਸਕਦੇ ਆ।
ਉਹ ਆਡੀਓ ਗਾਈਡ ਹੈ ਜਿਹੜੇ ਸਪੀਕਰ ਲੱਗੇ ਆ।
ਸੋ ਇੱਧਰ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਜੀ। ਉਧਰ ਸਾਹਮਣੇ ਲੇਕ ਵੀ ਹੈਗੀ ਹੈ ਛੋਟੀ ਜੀ। ਤੇ ਇਦਾਂ ਤੁਸੀਂ ਅੱਜ ਹੈਮਿਲਟਨ ਗਾਰਡਨ ਦਾ ਸਾਡੇ ਨਾਲ ਸਫ਼ਰ ਪੂਰਾ ਕਰ ਰਹੇ ਹੋ, ਜਿਹੜਾ ਕਿ ਬਹੁਤ ਇਹਨਾਂ ਨੇ ਖੂਬਸੂਰਤ, ਬਹੁਤ ਸੋਹਣੇ ਤਰੀਕੇ ਨਾਲ ਬਣਾਇਆ। ਹੋਪ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। So like, subscribe and share, please. Thank you very much. Bye bye.